ਜਦੋਂ ਹੜ੍ਹਾਂ ਦਾ ਪਾਣੀ ਲੱਥੂਗਾ, ਉਸ ਤੋਂ ਬਾਅਦ ਕੀ ਕੁਝ ਹੋਣ ਵਾਲਾ ਹੈ? ਅਸੀਂ ਬਾਰ-ਬਾਰ ਇਹ ਤਾਂ ਕਹਿੰਦੇ ਆ ਕਿ ਅਸੀਂ ਮੁੜ ਤੁੜ ਕੇ ਖੜੇ ਹੋਵਾਂਗੇ, ਅਸੀਂ ਦੁਬਾਰਾ ਆਰਥਿਕ ਪੱਖੋਂ ਮਜ਼ਬੂਤ ਹੋਵਾਂਗੇ, ਪਰ ਆਰਥਿਕ ਪੱਖੋਂ ਦੁਬਾਰਾ ਮਜ਼ਬੂਤ ਹੋਣ ਲਈ ਸਿਹਤ ਦਾ ਹੋਣਾ ਬਹੁਤ ਜ਼ਰੂਰੀ ਹੈ।
ਜਦੋਂ ਵੀ ਫਲੱਡ ਆਉਂਦੇ ਹਨ ਤੇ ਪਾਣੀ ਨਾਲ ਜਿਹੜੀਆਂ ਡਿਜ਼ੀਜ਼ਸ ਹੁੰਦੀਆਂ ਹਨ, ਇਹ ਮੈਡੀਕਲ ਟਰਮ ਜਿਸ ਨੂੰ ਇਹਨਾਂ ਨੂੰ ਆਖਦੇ ਆ vector borne diseases. Vector means ਮੱਖੀ, ਮੱਛਰ ਤੇ ਇਦਾਂ ਦੇ ਜਾਨਵਰ ਜਿਹੜੇ ਕਿ ਇੱਕ ਵਾਇਰਸਿਸ ਤੇ ਕੀਟਾਣੂਆਂ ਦਾ ਇੱਕ ਰਿਜ਼ਰਵਾਇਰ ਹੁੰਦੇ ਹਨ। ਵੈਸੇ ਵੀ ਤੁਸੀਂ ਦੇਖਿਆ ਹੋਣਾ ਕਿ ਇਹ ਮਹੀਨਿਆਂ ਵਿੱਚ ਡੇਂਗੂ ਔਰ ਮਲੇਰੀਆ ਔਰ ਚਿਕਨਗੁਨੀਆ ਕਾਫੀ ਕਾਮਨਲੀ ਹੁੰਦਾ ਹੈ, ਪਰ ਕਿਉਂਕਿ ਇੰਨੇ ਵਾਸਟ ਏਰੀਆ ਕਵਰ ਹੋ ਗਿਆ ਫਲੱਡਸ ਨਾਲ, ਆਲਮੋਸਟ ਸਾਰੇ ਡਿਸਟ੍ਰਿਕਟ ਪੰਜਾਬ ਦੇ ਕਵਰ ਹੋ ਗਏ ਫਲੱਡ ਨਾਲ। ਪਹਿਲਾਂ ਅਸੀਂ ਵਾਟਰ ਬੋਰਨ ਡਿਜ਼ੀਜ਼ ਦੀ ਗੱਲ ਕਰਦੇ ਹਾਂ, because ਉਹ ਜ਼ਿਆਦਾ ਇੰਪੋਰਟੈਂਟ ਹਨ ਤੇ ਉਹਨਾਂ ਤੋਂ ਬਚਣਾ ਪਹਿਲਾਂ ਜ਼ਰੂਰੀ ਸਾਨੂੰ ਹੈਗਾ, ਕਿਉਂਕਿ ਪਾਣੀ ਦੇ ਬਿਨਾਂ ਹਿਊਮਨ ਬਾਡੀ ਕੰਮ ਨਹੀਂ ਕਰ ਸਕਦੀ ਔਰ ਅਸੀਂ ਰਹਿ ਨਹੀਂ ਸਕਦੇ। ਸੋ ਪਹਿਲੀ ਖਿਆਲ ਇਹ ਕਰਨਾ ਹੈ ਕਿ ਸਾਨੂੰ ਲੂਜ਼ ਮੋਸ਼ਨ ਡਾਇਰੀਆ ਨਾ ਹੋਵੇ। ਅਸੀਂ ਪਾਣੀ ਨੂੰ ਉਬਾਲ ਕੇ ਪੀਣਾ ਹੈ। ਪਾਣੀ ਨੂੰ 15 ਮਿੰਟ ਲਈ ਉਬਾਲੋ ਤੇ ਇਹ ਉਬਲਿਆ ਪਾਣੀ 4 ਘੰਟੇ ਲਈ ਪੀ ਸਕਦੇ ਹਾਂ। 4 ਘੰਟੇ ਬਾਅਦ ਇਹ ਪਾਣੀ ਫਿਰ ਉਬਾਲਣਾ ਪਏਗਾ, ਉਹਨੂੰ ਪੀਏ। ਡੇਂਗੂ ਇੱਕ ਬੜੀ ਖਤਰਨਾਕ ਬਿਮਾਰੀ ਹੈਗੀ ਹੈ। ਉਹ you know Aedes aegypti ਇੱਕ ਮੱਛਰ ਹੁੰਦਾ ਖਾਸ ਤਰ੍ਹਾਂ ਦਾ, ਉਸ ਮੱਛਰ ਦੇ ਕੱਟਣ ਦੇ ਨਾਲ ਤੁਹਾਨੂੰ ਹੁੰਦੀ ਹੈ। ਔਰ ਇਹ ਅੱਜ ਕੱਲ੍ਹ ਦੇ ਪਾਣੀ ਵਿੱਚ ਜਿਹੜਾ ਬਰਸਾਤੀ ਪਾਣੀ ਹੈ, ਇਹਦੇ ਵਿੱਚ
ਸਤੰਬਰ ਅਕਤੂਬਰ 'ਚ ਇਸ ਦਾ ਰੌਲਾ ਹੁੰਦਾ ਸੀਗਾ ਕਿ ਪਾਣੀ ਖੜਾ ਨਾ ਹੋਣ ਦਿਓ, ਇਸ ਵਾਰ ਤਾਂ ਪੂਰਾ ਪੰਜਾਬ ਹੀ ਪਾਣੀ ਪਾਣੀ ਹੈ।
ਬਿਲਕੁਲ, ਬਿਲਕੁਲ। ਤੇ ਉਹਦੇ ਕਰਕੇ ਇਹ ਬਿਮਾਰੀ ਹੋ ਸਕਦੀ ਹੈ ਤੇ ਸਾਨੂੰ ਉਹਦਾ ਵੀ ਖਿਆਲ ਰੱਖਣਾ ਚਾਹੀਦਾ। ਅੱਜ ਕੱਲ੍ਹ ਇੱਕ ਫਿਸ਼ ਆਉਂਦੀ ਹੈਗੀ ਹੈ, ਉਹ ਪਾਣੀ ਛੱਡ ਦਿੰਦੇ ਆ, ਉਹ ਸਾਡਾ ਸਰਕਾਰੀ ਤੰਤਰ ਯੂਜ਼ ਕਰੇਗਾ, ਉਹ ਇਹਦੇ ਲਾਰਵੇ ਨੂੰ ਖਾ ਜਾਂਦਾ ਹੈ, ਮੱਛਰ ਦੇ।
ਸੋ ਖਾਸ ਤਰ੍ਹਾਂ ਦੀ ਮੱਛੀ ਹੈ ਜੀ?
ਖਾਸ ਤਰ੍ਹਾਂ ਦੀ ਮੱਛੀ ਹੁੰਦੀ ਹੈ ਉਹ, ਆਪਣਾ ਸਿਹਤ ਵਿਭਾਗ ਕੋਲ ਹੈਗੀਆਂ, ਉਹ ਛੱਡਣਗੇ ਪਾਣੀ ਵਿੱਚ। ਉਹ ਜਿਹੜੇ ਇਦਾਂ ਦੇ ਮੱਛਰ ਜਿਹੜੇ ਏਡੀਜ਼ ਇਜਿਪਟੀ ਦੇ ਆ ਜਾਂ ਐਨੋਫਿਲੀਜ਼ ਦੇ ਮੱਛਰ, ਡੇਂਗੂ ਤੇ ਮਲੇਰੀਆ, ਇਹ ਦੋਨਾਂ ਦੇ ਮੱਛਰ ਖਾ ਜਾਂਦੀ ਹੈ, ਉਹ ਲਾਰਵੇ ਖਾ ਜਾਂਦੇ ਆ, ਮੱਛਰ ਬਣਨਗੇ ਨਹੀਂ। ਤੇ ਲਾਰਵੇ ਖਾਏਂਗੇ, ਮੱਛਰ ਨਹੀਂ ਬਣਨਗੇ। ਤੇ
ਤੁਹਾਡੇ ਸਰ ਐਕਸਪੀਰੀਅੰਸ ਦੇ ਹਿਸਾਬ ਨਾਲ ਜੋ ਹਾਲਾਤ ਨੇ ਇਸ ਵੇਲੇ ਪੰਜਾਬ ਦੇ, ਤਾਂ ਜੋ ਸਾਡੀ ਗਵਰਨਮੈਂਟ ਆ ਇੱਕ ਜਾਂ ਹੈਲਥ ਵਿਭਾਗ ਆ, ਉਹਨਾਂ ਨੂੰ ਕੀ ਤਿਆਰੀਆਂ ਦੀ ਜ਼ਰੂਰਤ ਹੈ? ਕਿੰਨੀ ਕੁ ਵੈਕਸੀਨੇਸ਼ਨ, ਕਿਸ ਤਰ੍ਹਾਂ ਦੀ ਵੈਕਸੀਨੇਸ਼ਨ, ਕੀ ਲੱਗਦਾ ਤੁਹਾਨੂੰ ਮੈਡੀਕਲ ਕੈਂਪ ਕਿੰਨੇ ਕੁ ਲੱਗਣੇ ਚਾਹੀਦੇ ਨੇ ਹੁਣ? RPD 24 ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨੇ ਕਿੰਨਾ ਕੁਝ ਬਰਬਾਦ ਕਰ ਦਿੱਤਾ ਹੈ, ਇਹ ਤਾਂ ਅਸੀਂ ਲਗਭਗ ਪਿਛਲੇ 15-20 ਦਿਨ ਤੋਂ ਵੇਖ ਵੀ ਰਹੇ ਹਾਂ, ਸਮਝ ਵੀ ਰਹੇ ਹਾਂ ਤੇ ਇਸ ਨੂੰ ਅਸੀਂ ਆਪਣੀ ਚਰਚਾ ਦਾ ਵਿਸ਼ੇ ਵੀ ਬਣਾਇਆ ਹੋਇਆ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਹੜ੍ਹਾਂ ਦਾ ਪਾਣੀ ਲੱਥੂਗਾ, ਉਸ ਤੋਂ ਬਾਅਦ ਕੀ ਕੁਝ ਹੋਣ ਵਾਲਾ ਹੈ? ਕਿਉਂਕਿ ਕਹਿੰਦੇ ਨੇ ਸਭ ਕੁਝ ਸਿਹਤ ਦੇ ਉੱਤੇ ਆ ਕੇ ਟਿਕ ਜਾਂਦਾ ਹੈ। ਜੇਕਰ ਸਿਹਤ ਇਨਸਾਨ ਦੀ ਠੀਕ ਨਾ ਰਵੇ, ਚੰਗੀ ਨਾ ਹੋਵੇ, ਤਾਂ ਆਉਣ ਵਾਲਾ ਭਵਿੱਖ ਜਿਹੜਾ ਸੰਭਾਲਿਆ ਨਹੀਂ ਜਾ ਸਕਦਾ। ਅਸੀਂ ਬਾਰ-ਬਾਰ ਇਹ ਤਾਂ ਕਹਿੰਦੇ ਹਾਂ ਕਿ ਅਸੀਂ ਮੁੜ ਤੁੜ ਕੇ ਖੜੇ ਹੋਵਾਂਗੇ, ਅਸੀਂ ਦੁਬਾਰਾ ਆਰਥਿਕ ਪੱਖੋਂ ਮਜ਼ਬੂਤ ਹੋਵਾਂਗੇ, ਪਰ ਆਰਥਿਕ ਪੱਖੋਂ ਦੁਬਾਰਾ ਮਜ਼ਬੂਤ ਹੋਣ ਲਈ ਸਿਹਤ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਨੇ ਫਸਲਾਂ ਨੂੰ ਬਰਬਾਦ ਕੀਤਾ ਹੈ, ਘਰਾਂ ਨੂੰ ਤਬਾਹ ਕੀਤਾ ਹੈ, ਜਾਨਵਰਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਧਕੇਲਿਆ ਹੈ, ਉਸੇ ਤਰੀਕੇ ਦੇ ਨਾਲ ਹੁਣ ਜਦੋਂ ਇਹ ਹੜ੍ਹਾਂ ਦਾ ਪਾਣੀ ਥੱਲੇ ਜਾਏਗਾ ਤਾਂ ਇਹ ਪਿੱਛੇ ਕਿਹੜੀਆਂ ਬਿਮਾਰੀਆਂ ਛੱਡ ਕੇ ਜਾਏਗਾ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਤੇ ਉਹਨਾਂ ਬਿਮਾਰੀਆਂ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਉਹਨਾਂ ਦਾ ਰੋਕਥਾਮ ਕਿਵੇਂ ਕਰ ਸਕਦੇ ਹਾਂ, ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣ ਦੀ ਲੋੜ ਆ, ਇਹਦੇ ਬਾਰੇ ਵੀ ਜਾਣਕਾਰੀ ਲੈਣਾ ਬੇਹੱਦ ਜ਼ਰੂਰੀ ਹੈ। ਸੋ ਇਹ ਜਾਣਕਾਰੀ ਲੈਣ ਦੇ ਲਈ ਅੱਜ ਸਾਡੀ ਟੀਮ ਪਹੁੰਚੀ ਹੈ ਡਾਕਟਰ ਕਪਿਲ ਗੁਪਤਾ ਜੀ ਦੇ ਕੋਲ, ਜਿਨ੍ਹਾਂ ਨੂੰ ਲਗਭਗ ਪਿਛਲੇ 40 ਸਾਲ ਦਾ ਲੰਮਾ ਐਕਸਪੀਰੀਅੰਸ ਹੈ, ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹੋ ਜਿਹੀਆਂ ਜਦੋਂ ਹੜ੍ਹ ਜਾਂ ਕੋਈ ਕੁਦਰਤੀ ਆਫਤਾਂ ਜਾਂਦੀਆਂ ਨੇ ਤਾਂ ਪਿੱਛੇ ਕਿਹੜੀਆਂ ਬਿਮਾਰੀਆਂ ਦੇ ਕੇ ਜਾਂਦੀਆਂ ਨੇ ਤੇ ਉਹਨਾਂ ਦੀ ਰੋਕਥਾਮ ਦੇ ਲਈ ਅਸੀਂ ਕੀ ਕੁਝ ਕਰ ਸਕਦੇ ਹਾਂ। ਸਰ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ। ਸ਼ੀਤਲ ਜੀ, ਦੇਖੋ, ਬੜਾ ਮੰਦਭਾਗਨਾ ਹੈ ਕਿ ਸਾਡੇ ਪੰਜਾਬ ਵਿੱਚ ਇੰਨੇ ਸਾਲਾਂ ਬਾਅਦ ਇੰਨਾ ਵੱਡਾ ਔਰ ਇੰਨਾ ਫਲੱਡਸ ਆਏ ਹਨ। ਤੇ ਜਦੋਂ ਵੀ ਫਲੱਡ ਆਉਂਦੇ ਹਨ ਤੇ ਪਾਣੀ ਨਾਲ ਜਿਹੜੀਆਂ ਡਿਜ਼ੀਜ਼ਿਸ ਹੁੰਦੀਆਂ ਹਨ, ਇਹ ਮੈਡੀਕਲ ਟਰਮ ਜਿਸ ਨੂੰ ਇਹਨਾਂ ਨੂੰ ਆਖਦੇ ਆ vector borne diseases.
Vector Okay.
Vector borne disease. Vector means ਮੱਖੀ, ਮੱਛਰ ਤੇ ਇਦਾਂ ਦੇ ਜਾਨਵਰ ਜਿਹੜੇ ਕਿ ਇੱਕ ਵਾਇਰਸਿਸ ਤੇ ਕੀਟਾਣੂਆਂ ਦਾ ਇੱਕ ਰਿਜ਼ਰਵਾਇਰ ਹੁੰਦੇ ਹਨ। ਉਸ ਰਿਜ਼ਰਵਾਇਰ ਦਾ ਡਿਵੈਲਪਮੈਂਟ ਜ਼ਿਆਦਾ ਹੋ ਜਾਂਦੀ ਹੈ ਤੇ ਉਹ ਜਦੋਂ ਪਾਣੀ ਘਟਦਾ ਹੈ ਤੇ ਉਹ ਜ਼ਿਆਦਾ ਮਾਤਰਾ 'ਚ ਡਿਵੈਲਪ ਹੁੰਦੇ ਹਨ ਤੇ ਉਹ ਹਿਊਮਨ ਬੀਇੰਗ ਨੂੰ ਕੱਟਦੇ ਹਨ, ਕੱਟਣ ਤੇ ਉਹਨਾਂ ਦਾ ਖੂਨ ਚੂਸਦੇ ਹਨ। ਉਹਦੇ ਨਾਲ ਇਹ ਮੱਛਰ ਤੇ ਉਹਨਾਂ ਦੇ ਜਿਹੜੇ ਵਾਇਰਸ ਹੈ ਜਾਂ ਹੋਰ ਬੈਕਟੀਰੀਆ ਹੈ, ਉਹ ਅੰਦਰ ਉਹਨਾਂ ਦੇ ਜਾਣ ਨੂੰ ਦਿੰਦੇ ਹਨ। ਸੋ ਇਹਨਾਂ ਨੂੰ ਅਸੀਂ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਹਾਂ। ਵੈਸੇ ਵੀ ਤੁਸੀਂ ਦੇਖਿਆ ਹੋਣਾ ਕਿ ਇਹ ਮਹੀਨਿਆਂ ਵਿੱਚ ਡੇਂਗੂ ਔਰ ਮਲੇਰੀਆ ਔਰ ਚਿਕਨਗੁਨੀਆ ਕਾਫੀ ਕਾਮਨਲੀ ਹੁੰਦਾ ਹੈ, ਪਰ ਕਿਉਂਕਿ ਇੰਨੇ ਵਾਸਟ ਏਰੀਆ ਕਵਰ ਹੋ ਗਿਆ ਫਲੱਡਸ ਨਾਲ, ਆਲਮੋਸਟ ਸਾਰੇ ਡਿਸਟ੍ਰਿਕਟ ਪੰਜਾਬ ਦੇ ਕਵਰ ਹੋ ਗਏ ਫਲੱਡ ਨਾਲ, ਔਰ ਸਾਡੇ ਬਾਰਡਰ ਡਿਸਟ੍ਰਿਕਟ ਦਾ ਹਾਲ ਤਾਂ ਮਾੜਾ ਹੀ ਹੈ। ਔਰ ਜਿਹੜੇ ਡਿਸਟ੍ਰਿਕਟ ਬਚੇ ਹੁੰਦੇ ਸੀ, ਲੁਧਿਆਣਾ ਉੱਥੇ ਵੀ ਆ ਗਿਆ ਤੇ ਜਲੰਧਰ 'ਚ ਵੀ ਕਾਫੀ ਹੱਦ ਤੱਕ ਹੋਇਆ।
ਪਾਣੀ ਤਾਂ ਖੜਿਆ ਹੀ
ਖੜਿਆ ਹੈ ਸਭ ਪਾਸੇ। ਤਾਂ ਸਾਨੂੰ ਇਸ ਕਰਕੇ ਫਲੱਡਸ ਦਾ ਔਰ ਵੈਕਟਰ ਬੋਰਨ ਡਿਜ਼ੀਜ਼ ਦਾ ਮਾਰ ਕਾਫੀ ਹੈ। ਹੁਣ ਦੇਖੋ ਕਿਹੜੀ ਕਿਹੜੀ ਬਿਮਾਰੀ ਹੁੰਦੀ ਹੈ ਤੇ ਕਿੱਦਾਂ ਹੁੰਦੀ ਹੈ। ਦੇਖੋ, ਸਭ ਤੋਂ ਪਹਿਲੀ ਬਿਮਾਰੀ ਅਸੀਂ ਕਹਾਂਗੇ ਕਿ ਜਿਹੜਾ ਅਸੀਂ ਪਾਣੀ ਪੀਣ ਵਾਲਾ ਹੁੰਦਾ ਹੈ, ਇਨਸਾਨ ਨੇ ਜੀਣਾ ਤੇ ਪਾਣੀ ਤੇ ਜੀਣਾ ਹੈ। ਤੇ ਜਦੋਂ ਸਾਫ਼ ਸੁਥਰਾ ਪਾਣੀ ਪੀਣ ਲਈ ਨਹੀਂ ਮਿਲੇਗਾ ਤੇ ਕਾਫੀ ਤਰ੍ਹਾਂ ਦੀ ਬਿਮਾਰੀਆਂ ਸਾਡੀਆਂ ਪਾਣੀ ਤੋਂ ਫੈਲਦੀਆਂ ਹਨ, ਠੀਕ ਹੈ। ਸੋ ਇਹਨਾਂ ਨੂੰ ਕਹਿੰਦੇ ਵਾਟਰ ਬੋਰਨ ਡਿਜ਼ੀਜ਼ਸ। ਇੱਕ ਮੈਂ ਤੁਹਾਨੂੰ ਦੱਸਿਆ ਵੈਕਟਰ ਬੋਰਨ ਡਿਜ਼ੀਜ਼, ਦੂਸਰਾ ਦੱਸਿਆ ਵਾਟਰ ਬੋਰਨ ਡਿਜ਼ੀਜ਼ਸ।
ਵੈਕਟਰ ਬੋਰਨ ਤੋਂ ਬਾਅਦ ਵਾਟਰ ਬੋਰਨ ਜੀ।
ਠੀਕ ਹੈ। ਸੋ ਪਹਿਲਾਂ ਅਸੀਂ ਵਾਟਰ ਬੋਰਨ ਡਿਜ਼ੀਜ਼ ਦੀ ਗੱਲ ਕਰਦੇ ਹਾਂ, because ਉਹ ਜ਼ਿਆਦਾ ਇੰਪੋਰਟੈਂਟ ਹਨ ਤੇ ਉਹਨਾਂ ਤੋਂ ਬਚਣਾ ਪਹਿਲਾਂ ਜ਼ਰੂਰੀ ਸਾਨੂੰ ਹੈਗਾ, ਕਿਉਂਕਿ ਪਾਣੀ ਦੇ ਬਿਨਾਂ ਹਿਊਮਨ ਬਾਡੀ ਕੰਮ ਨਹੀਂ ਕਰ ਸਕਦੀ ਔਰ ਅਸੀਂ ਰਹਿ ਨਹੀਂ ਸਕਦੇ। ਤੋ ਅਸੀਂ ਜਦੋਂ ਜਿਹੜੇ ਰਿਜ਼ਰਵਾਇਰ ਹੈ ਸਾਡੇ ਪਾਣੀ ਦੇ, ਉਹ ਸਾਡੇ ਪਿੰਡ ਚੋਂ ਥੱਲਿਓਂ ਆਉਣਾ, ਟਿਊਬਵੈੱਲ ਚੋਂ ਉਹੀ ਪਾਣੀ ਆਉਣਾ ਉਹੀ। ਤਾਂ ਪਹਿਲੀ ਗੱਲ ਹੈ ਕਿ ਜਿੱਦਾਂ ਜੇ ਅਸੀਂ ਮਿਕਸਡ ਪਾਣੀ ਜਿਹਦੇ ਵਿੱਚ ਇਨਫੈਕਸ਼ਨ ਹੋਈ ਹੈ ਉਹ ਲਈਏ, ਜਿੱਦਾਂ ਜਾਨਵਰ ਮਰ ਗਏ, ਠੀਕ ਹੈ, ਫਸਲਾਂ ਖਰਾਬ ਹੋ ਗਈਆਂ, ਉੱਥੇ ਕੂੜਾ ਕਰਕਟ ਸਾਰਾ ਗਿਰ ਗਿਆ, ਉਹਦੇ ਨਾਲ ਉਹ ਪਾਣੀ ਵੀ ਜ਼ਹਿਰੀਲਾ ਤੇ ਗੰਦਾ ਹੋ ਗਿਆ। ਜਦੋਂ ਪਾਣੀ ਗੰਦਾ ਹੋ ਗਿਆ, ਜ਼ਹਿਰੀਲਾ ਹੋ ਗਿਆ, ਤੇ ਉਹ ਪਾਣੀ ਪੀਣ ਦੇ ਕਾਬਲ ਨਹੀਂ ਰਿਹਾ ਪੂਰਾ। ਤੇ ਜੇ ਅਸੀਂ ਬਿਨਾਂ ਉਬਾਲੇ ਜਾਂ ਬਿਨਾਂ ਉਹਨੂੰ ਸਾਫ਼ ਕੀਤੇ ਜਾਂ ਉਹਦੇ ਵਿੱਚ ਕਲੋਰੀਨ ਦੀਆਂ ਗੋਲੀਆਂ ਪਾਏ ਬਿਨਾਂ ਜੇ ਉਹ ਪਾਣੀ ਪੀ ਲਈਏ, ਤੇ ਸਾਨੂੰ ਪਹਿਲੀ ਬਿਮਾਰੀ ਜਿਹੜੀ ਹੋਏਗੀ, ਉਹ ਤਾਂ ਹੁੰਦਾ ਗੈਸਟ੍ਰੋਐਂਟਰਾਈਟਿਸ, ਡਾਇਰੀਆ, ਲੂਜ਼ ਮੋਸ਼ਨਸ। ਨੋ ਆਦਮੀ ਜਿਹੜਾ ਸਟਰੋਂਗ ਹੈ, ਉਹ ਤਾਂ 5 7 5 10 15 ਲੂਜ਼ ਮੋਸ਼ਨਸ ਨੂੰ ਸਹਾਰ ਸਕਦਾ ਹੈ, ਪਰ ਛੋਟੇ ਬੱਚੇ ਜੇ ਉਹਨਾਂ ਨੂੰ ਲੂਜ਼ ਮੋਸ਼ਨ ਹੋ ਜਾਣ ਤੇ ਉਹ ਤਾਂ ਇੱਕਦਮ ਡੀਹਾਈਡਰੇਟ ਹੋ ਜਾਣਗੇ ਤੇ ਉਹਨਾਂ ਦਾ ਤਾਂ ਗਲੂਕੋਸ ਲਗਾਉਣ ਵਾਲਾ ਕੰਮ ਹੋ ਜਾਏਗਾ। ਸੋ ਪਹਿਲੀ ਖਿਆਲ ਇਹ ਕਰਨਾ ਹੈ ਕਿ ਸਾਨੂੰ ਲੂਜ਼ ਮੋਸ਼ਨ, ਡਾਇਰੀਆ ਨਾ ਹੋਵੇ, ਅਸੀਂ ਪਾਣੀ ਨੂੰ ਉਬਾਲ ਕੇ ਪੀਣਾ ਹੈ। ਪਾਣੀ ਨੂੰ 15 ਮਿੰਟ ਲਈ ਉਬਾਲੋ ਤੇ ਇਹ ਉਬਲਿਆ ਪਾਣੀ 4 ਘੰਟੇ ਲਈ ਪੀ ਸਕਦੇ ਹਾਂ। 4 ਘੰਟੇ ਬਾਅਦ ਇਹ ਪਾਣੀ ਫਿਰ ਉਬਾਲਣਾ ਪਏਗਾ, ਉਹਨੂੰ ਪੀਏ। ਤਾਂ ਮੇਰੀ ਹਰ ਪੰਜਾਬੀ ਵਾਸੀ ਦੇ ਜਿਹੜੇ ਕਿ ਇਸ ਹਾਲਾਤ ਤੋਂ ਗੁਜ਼ਰਦਾ ਪਿਆ, ਸਭ ਤੋਂ ਪਹਿਲੀ ਇਹ ਹਦਾਇਤ ਹੈ ਕਿ ਆਪਣਾ ਪਾਣੀ ਪੀਣ ਵਾਲਾ ਜਿੱਥੋਂ ਵੀ ਆਉਂਦਾ ਹੈ, ਉਹਨੂੰ ਉਬਾਲੋ, ਉਬਾਲ ਕੇ ਠੰਡਾ ਕਰਕੇ ਪੀਓ, ਜਾਂ ਵਾਟਰ ਫਿਲਟਰ ਜੇ ਤੁਹਾਡੇ ਘਰ ਲੱਗੇ ਹੋਣ, ਪਲੱਸ ਉਹ ਵਾਟਰ ਫਿਲਟਰ ਦੇ ਫਿਲਟਰ ਚੇਂਜ ਕਰਨ ਵਾਲੇ ਹੋਣ, ਉਹ ਫਿਲਟਰ ਚੇਂਜ ਕਰਾਓ। ਜੇ ਬਿਨਾਂ ਫਿਲਟਰ ਚੇਂਜ ਕੀਤੇ ਪਿਆਵਾਂਗੇ ਤੇ ਫਿਰ ਉਹ ਸਾਫ਼ ਸੁਥਰਾ ਪਾਣੀ ਨਹੀਂ ਹੋਏਗਾ। ਇਸ ਕਰਕੇ ਸੋ ਵਾਟਰ ਤੋਂ ਡਿਜ਼ੀਜ਼ ਜਿਹੜੀ ਹੁੰਦੀ, ਪਹਿਲੀ ਹੋਏਗੀ ਗੈਸਟ੍ਰੋਐਂਟਰਾਈਟਿਸ, ਡਾਇਰੀਆ। ਔਰ ਇਹ ਡਾਇਰੀਆ ਬੜਾ ਖਤਰਨਾਕ ਵੀ ਹੁੰਦਾ ਹੈ ਕਿ ਅਸੀਂ ਹੀ ਦੇਖਦੇ ਪਏ ਹਾਂ ਕਿ 2-3 ਦਿਨਾਂ ਤੋਂ ਸਾਡੇ ਕੋਲ ਮਰੀਜ਼ ਆ ਰਹੇ ਹਨ ਜਿਨ੍ਹਾਂ ਦਾ ਪਿਸ਼ਾਬ ਰੁਕ ਗਿਆ ਡਾਇਰੀਆ ਕਰਕੇ, ਔਰ ਇੰਨਾ ਪਾਣੀ ਉਹਨਾਂ ਦੇ ਅੰਦਰ ਘਟ ਗਿਆ ਕਿ ਗੁਰਦੇ ਨੂੰ ਪਾਣੀ ਨਹੀਂ ਗਿਆ, ਤੇ ਗੁਰਦੇ ਨੂੰ ਪਾਣੀ ਨਾ ਜਾਣ ਕੇ ਗੁਰਦਾ ਵੀ ਉਹਨਾਂ ਦਾ ਖਰਾਬ ਹੋ ਗਿਆ। ਉਹਨਾਂ ਦਾ ਡਾਇਲਿਸਿਸ ਕਰਾਉਣਾ ਪਿਆ ਸਾਨੂੰ, ਤਾਂ ਉਹ ਬਚੇ। ਸੋ ਇਸ ਕਰਕੇ ਖੂਬ ਸਾਰੇ ਜੇ ਤੁਹਾਨੂੰ ਲੂਜ਼ ਮੋਸ਼ਨ ਲੱਗੀਆਂ, ਨਾਲ ਨਾਲ ਪਾਣੀ, ਨਿੰਬੂ ਪਾਣੀ, ORS, oral rehydration solution, ਆਸ-ਪਾਸ ਦੇ ਕਿਸੇ ਵੀ ਕਮਿਊਨਿਟੀ ਹੈਲਥ ਸੈਂਟਰ ਤੋਂ ਜਾਂ ਦੁਕਾਨ ਤੋਂ ਮਿਲ ਸਕਦਾ। ਜੇ ਨਹੀਂ ਮਿਲਦਾ ਤੇ ਪਾਣੀ ਉਬਲੇ ਵਿੱਚ ਥੋੜਾ ਜਿਹਾ ਇੱਕ ਚੁਟਕੀ ਨਮਕ, ਨਿੰਬੂ ਤੇ ਥੋੜਾ ਜਿਹਾ ਮਿੱਠਾ, ਇਹ ਘੋਲ ਘੋਲ ਬਣਾ ਕੇ ਪੀ ਲਓ, ਬੱਚਿਆਂ ਨੂੰ ਪਿਲਾ ਦਿਓ ਜਾਂ ਆਪ ਪੀ ਲਓ। ਇਹਨਾਂ ਨਾਲ ਤੁਹਾਨੂੰ ਕਾਫੀ ਹੱਦ ਤੱਕ ਡੀਹਾਈਡਰੇਸ਼ਨ ਤੋਂ ਬਚਾਇਆ ਜਾ ਸਕਦਾ। ਸਾਡੇ ਬਾਡੀ ਵਿੱਚ ਜਿਹੜਾ ਹਾਈਪੋਨੇਟਰੀਮੀਆ ਹੁੰਦਾ ਹੈ, ਲੂਣ ਦੀ ਕਮੀ ਹੁੰਦੀ ਹੈ, ਪੋਟਾਸ਼ੀਅਮ ਦੀ ਕਮੀ ਹੁੰਦੀ ਹੈ, ਉਹ ਬਚ ਸਕਦੇ ਆ, ਪਲੱਸ ਗੁਰਦਾ ਖਰਾਬ ਹੋਣ ਤੋਂ ਅਸੀਂ ਬਚ ਸਕਦੇ ਇੱਦਾਂ ਦੇ ਪੇਸ਼ੈਂਟ। ਤਾਂ ਸਾਨੂੰ ਪਹਿਲੀ ਚੀਜ਼ ਇਹ ਕਰਨੀ ਚਾਹੀਦੀ। ਦੂਜੀ ਜਿਹੜੀ ਬਿਮਾਰੀ ਜਿਹੜੀ ਵਾਟਰ ਬੋਰਨ ਹੁੰਦੀ ਹੈ, ਉਹ ਹੈਗੀ ਜੌਂਡਿਸ, ਹੈਪੇਟਾਈਟਿਸ ਔਰ
ਜਿਹਨੂੰ ਅਸੀਂ ਪੀਲੀਆ ਵੀ ਕਹਿ ਦਿੰਦੇ ਆ, ਇਹ ਵੀ ਪਾਣੀ ਕਰਕੇ ਹੁੰਦਾ?
ਪਾਣੀ ਕਰਕੇ ਹੁੰਦਾ। ਇਹ ਦੋ ਤਰ੍ਹਾਂ ਦਾ ਪੀਲੀਆ, ਕਾਲਾ ਪੀਲੀਆ ਹੁੰਦਾ ਹੈਪੇਟਾਈਟਸ ਬੀ ਔਰ ਸੀ, ਉਹ ਗੰਦੀਆਂ ਨੀਡਲਾਂ ਜਾਂ ਡਰੱਗ ਐਡਿਕਸ਼ਨ ਦੇ ਵਿੱਚ ਜਾਂ ਬਲੱਡ ਵਿੱਚੋਂ ਆ ਸਕਦਾ ਹੈਗਾ। ਮੈਂ ਉਹਦੀ ਗੱਲ ਨਹੀਂ ਕਰ ਰਿਹਾ। ਜਿਹੜਾ ਪੀਲੀਆ ਖਾਣੇ ਦੀ ਵਸਤੂਆਂ ਜੋ ਸਾਨੂੰ ਮਿਲਦਾ ਹੈਗਾ, ਉਹਨੂੰ ਵੀ ਅਸੀਂ ਹੈਪੇਟਾਈਟਸ ਏ ਜਾਂ ਹੈਪੇਟਾਈਟਸ ਈ ਆਖਦੇ ਹਾਂ। ਹੈਪੇਟਾਈਟਸ ਏ ਜ਼ਿਆਦਾ ਕਾਮਨ ਹੈ, ਹੈਪੇਟਾਈਟਸ ਈ ਵੀ ਕਾਮਨ ਹੈ, ਉਹ ਵੀ ਕਮਿਊਨਿਟੀ 'ਚ ਮਿਲਿਆ ਜਾਂਦਾ, ਉਹ ਵੀ ਗੰਦਾ ਪਾਣੀ ਪੀਣ ਨਾਲ ਹੁੰਦਾ ਹੈ। ਹੈਪੇਟਾਈਟਸ ਇੱਕ ਵਾਇਰਸ ਹੈਗਾ।
ਉਹ ਪਾਣੀ ਜਾਣ ਕਰਕੇ ਸਾਡੇ ਲਿਵਰ ਦੀ ਸੋਜ ਕਰ ਦਿੰਦਾ ਹੈ, ਜਿੰਨਾ ਲਿਵਰ ਚੋਂ ਸੋਜ ਹੋ ਜਾਂਦੀ ਹੈ ਤੇ ਸਾਡਾ ਬਿਲੀਰੂਬਿਨ ਲੈਵਲ ਤੇ ਜੌਂਡਿਸ ਲੈਵਲ ਤੇ SGOT SGPT level ਵੱਧ ਜਾਂਦੇ ਹਨ। ਸਾਨੂੰ ਉਲਟੀਆਂ ਆਉਂਦੀਆਂ ਹਨ, ਭੁੱਖ ਲੱਗਣੀ ਮਰ ਜਾਂਦੀ ਹੈ, ਪਿਸ਼ਾਬ ਪੀਲਾ ਹੋ ਜਾਂਦਾ, ਅੱਖਾਂ ਪੀਲੀਆਂ ਹੋ ਜਾਂਦੀਆਂ। ਔਰ ਜੇ ਇਹਦਾ ਮੁੱਢਲੇ ਤੌਰ 'ਤੇ ਇਲਾਜ ਨਾ ਕੀਤਾ ਜਾਵੇ ਤਾਂ ਇਹ ਬ੍ਰੇਨ ਨੂੰ ਵੀ ਜਾ ਸਕਦਾ ਕਿ ਇਹਨੂੰ ਅਸੀਂ ਆਖਦੇ ਹਾਂ ਹੈਪੈਟਿਕ ਕੋਮਾ ਹੋ ਗਿਆ, ਠੀਕ ਹੈ। ਸੋ ਇਹ ਵੀ ਇੱਕ ਬਿਮਾਰੀ ਬੜੀ ਨਾਮੁਰਾਦ ਹੈਗੀ ਹੈ ਜਿਹਨੂੰ ਤੋਂ ਸਾਨੂੰ ਆਗਾਹ ਹੋਣਾ ਚਾਹੀਦਾ ਤੇ ਸਾਨੂੰ ਪ੍ਰੀਕਾਸ਼ਨ ਰੱਖਣੀ ਚਾਹੀਦੀ ਹੈ ਕਿ ਆਪਾਂ ਪਾਣੀ ਉਬਾਲ ਕੇ ਪੀਏ। ਇਹ ਦੱਸਿਓ ਸੈਕਿੰਡ।
ਸਰ, ਜਿਵੇਂ ਪੀਲੀਏ ਦਾ ਤੁਸੀਂ ਕਾਰਨ ਦੱਸਿਆ ਕਿ ਇੱਕ ਕੋਈ ਨਾ ਕੋਈ ਜਰਮ ਹੀ ਹੈ ਜਿਹੜਾ ਪਾਣੀ ਦੇ ਵਿੱਚ ਘੁਲ ਕੇ ਤੋਂ ਸਾਡੀ ਸਰੀਰ ਦੇ ਅੰਦਰ ਦਾਖਲ ਹੋ ਜਾਂਦਾ, ਵਾਇਰਸ ਹੈ, ਹਨਾ। ਆਮ ਲੋਕ ਤਾਂ ਕਹਿੰਦੇ ਹੁੰਦੇ ਨੇ ਕਿ ਪੀਲੇ ਕੱਪੜੇ ਨਾ ਪਾਓ, ਪੀਲੀ ਵਸਤੂਆਂ ਨਾ ਖਾਓ, ਹਨਾ, ਇਸ ਤਰ੍ਹਾਂ ਦੀ ਵੀ ਇੱਕ ਧਾਰਨਾ ਜੁੜਦੀ ਹੈ ਇਹਦੇ ਨਾਲ।
ਨਹੀਂ, ਉਹਨਾਂ ਇਦਾਂ ਨਾ ਜੀ, ਉਹ ਜਦੋਂ ਪੀਲੀਆ ਹੁੰਦਾ ਹੈ, ਅੱਖਾਂ ਪੀਲੀਆਂ ਹੁੰਦੀਆਂ, ਜੇ ਹੋਰ ਪੀਲੀਆ ਵੱਧ ਜਾਏ ਤੇ ਸਾਡਾ ਸਕਿਨ ਵੀ ਪੀਲੀ ਹੋ ਜਾਂਦੀ ਹੈ। ਉਹ ਤਾਂ ਉਹਨਾਂ ਨੂੰ ਧਾਰਨਾ ਕਿ ਸਕਿਨ ਪੀਲੀ ਹੈ ਤੇ ਨਾਲ ਕੱਪੜੇ ਪੀਲੇ ਪਾ ਲਾਂਗੇ, ਹੋਰ ਜ਼ਿਆਦਾ ਪੀਲੇ ਲੱਗੂਗੇ, ਹੋਰ ਬਿਮਾਰ ਲੱਗੂਗੇ। ਉਹਦਾ ਕੋਈ ਇਦਾਂ ਦਾ ਮੇਰੇ ਹਿਸਾਬ ਨਾਲ ਕੋਈ ਨਹੀਂ।
ਸਾਇੰਟੀਫਿਕਲੀ ਇਹਦਾ ਕੋਈ
ਕੋਈ ਇਹਦਾ ਬੇਸਿਕ ਨਹੀਂ ਹੈਗਾ। ਉਹ ਜਸਟ ਲੋਕਾਂ ਨੇ ਇਹ ਬਣਾਇਆ ਕਿ ਸਕਿਨ ਪੀਲੀ ਹੋ ਗਈ ਤੇ ਜੇ ਪੀਲੇ ਕੱਪੜੇ ਪਾਵਾਂਗੇ ਤੇ ਹੋਰ ਪੀਲੇ ਲੱਗਾਂਗੇ, ਉਹਨੂੰ ਪੀਲੇ ਤੋਂ ਬਚਾਉਣ ਲਈ।
ਜਿਵੇਂ ਸਰ ਹਾਲਾਤ ਨੇ ਇਸ ਵੇਲੇ ਪੰਜਾਬ ਦੇ ਕਿ ਪੂਰਾ ਪੰਜਾਬ ਹੀ ਪਾਣੀ ਦੀ ਮਾਰ ਹੇਠ ਆ, ਹਨਾ। ਘਰਾਂ ਦੇ ਅੰਦਰ ਵੀ ਪਾਣੀ ਗਿਆ ਆ, ਹੌਲੀ ਹੌਲੀ ਪਾਣੀ ਥੱਲੇ ਉਤਰੇਗਾ। ਸਫਾਈਆਂ ਕਾਫੀ ਜਗ੍ਹਾ ਤੇ ਹੋ ਵੀ ਰਹੀਆਂ ਨੇ, ਕਾਫੀ ਜਗ੍ਹਾ ਤੇ ਹੋਰ ਥੋੜ੍ਹੇ ਦਿਨਾਂ 'ਚ ਹੋਣਗੀਆਂ। ਅਸੀਂ ਆਪਣੇ ਸ਼ਹਿਰ ਦੀ ਗੱਲ ਕਰ ਲਈਏ, ਜਲੰਧਰ ਦੇ ਵਿੱਚ ਵੀ ਜਿਨ੍ਹਾਂ ਦੇ ਘਰਾਂ 'ਚ ਪਾਣੀ ਆਇਆ ਜਾਂ ਜਿਨ੍ਹਾਂ ਦੇ ਘਰਾਂ 'ਚ ਨਹੀਂ ਵੀ ਆਇਆ, ਦੋਨੋਂ ਹੀ ਸੂਰਤਾਂ ਦੇ ਵਿੱਚ ਘਰ ਦੇ ਅੰਦਰ ਚੀਜ਼ਾਂ ਨੂੰ ਫੰਗਸ ਲੱਗ ਰਹੀ ਹੈ, ਸਿੱਲਣ ਆ ਰਹੀ ਹੈ, ਸਿੱਲ ਮਹਿਸੂਸ ਹੋ ਰਹੀ ਹੈ ਦੀਵਾਰਾਂ ਤੇ, ਛੱਤਾਂ ਤੇ, ਹਰ ਚੀਜ਼ ਗਿੱਲੀ ਠੰਡੀ ਮਹਿਸੂਸ ਹੋ ਰਹੀ ਹੈ। ਕੀ ਇਹ ਫੰਗਸ ਜਿਹੜੀ ਹੈ, ਜਿਹੜੀ ਦਿਖਦੀ ਹੈ ਜਾਂ ਨਹੀਂ ਵੀ ਦਿਖਦੀ, ਇਹ ਵੀ ਹਾਨੀਕਾਰਕ ਹੈ?
ਹਾਂਜੀ, ਦੇਖੋ, ਇੱਕ ਫੰਗਸ ਹੈ ਜਿਹੜੀ ਕੋਨੇ ਐਸਪਰਜਿਲੋਸਿਸ ਅਸੀਂ ਆਖਦੇ ਹਾਂ, ਉਹ ਸਾਡੇ ਫੇਫੜੇ ਵਿੱਚ ਆ ਸਕਦਾ ਹੈ ਤੇ ਉਹਨਾਂ ਨਾਲ ਇੱਕ ਬਿਮਾਰੀ ਹੁੰਦੀ ਹੈ ਬ੍ਰੋਂਕੋਪਲਮਨਰੀ ਐਸਪਰਜਿਲੋਸਿਸ, ਇੱਕ ਅਸਥਮਾ ਦੀ ਬਿਮਾਰੀ ਹੈ ਜਿਹੜੀ ਕਿ ਆਮ ਐਂਟੀਬਾਇਓਟਿਕ ਨਾਲ ਠੀਕ ਨਹੀਂ ਹੁੰਦੀ। ਉਹਦੇ ਵਿੱਚ ਤੁਹਾਨੂੰ ਖਾਸ ਤਰ੍ਹਾਂ ਦੀ ਦਵਾਈਆਂ, ਸਟੀਰੋਇਡ ਦੇਣੇ ਪੈਂਦੇ, ਜਿਹਨਾਂ ਨਾਲ ਕਿ ਉਹ ਐਸਪਰਜਿਲੋਸਿਸ ਠੀਕ ਹੁੰਦੀ ਹੈ। ਸਾਡੀ ਚਮੜੀ ਤੇ ਸਕਿਨ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਜਿਹੜੇ ਇਮਿਊਨੋ ਕੰਪਰੋਮਾਈਜ਼ ਪੇਸ਼ੈਂਟ ਹਨ, ਜਿੱਦਾਂ ਜਿਨ੍ਹਾਂ ਕੈਂਸਰ ਦੀ ਦਵਾਈ ਚੱਲ ਰਹੀ ਹੈ ਜਾਂ ਜਿਨ੍ਹਾਂ ਦਾ ਹੁਣੇ ਹੁਣੇ ਆਪਰੇਸ਼ਨ ਹੋਇਆ ਜਾਂ ਕੋਈ ਰੇਡੀਓਥੈਰੇਪੀ ਇਲਾਜ ਹੋਇਆ, ਉਹਨਾਂ ਵਿੱਚ ਬੜੀ ਜ਼ਿਆਦਾ ਫੰਗਲ ਇਨਫੈਕਸ਼ਨ ਜਾ ਕੇ ਉਹਨਾਂ ਦੀ ਬਿਮਾਰੀਆਂ ਕਰ ਸਕਦੀਆਂ ਹਨ। ਫੰਗਲ ਨਿਮੋਨੀਆ ਹੋ ਸਕਦਾ ਹੈ, ਫੰਗਲ ਡਾਇਰੀਆ ਹੋ ਸਕਦਾ ਹੈ, ਓਰਲ ਕੈਂਡੀਡੀਆਸਿਸ ਹੋ ਸਕਦੀ ਹੈ। ਸੋ ਇਸ ਫੰਗਸ ਤੋਂ ਵੀ ਮੋਇਸਚਰ ਹੋ ਕੇ ਫੰਗਸ ਹੁੰਦਾ ਹੈ। ਤੋ ਇਹਦਾ ਬਚਾਓ ਕੀ ਹੈਗਾ ਕਿ ਸਾਨੂੰ ਆਪਣੇ ਪੈਰ ਬਾਰ-ਬਾਰ ਸਾਫ਼ ਕਰਨੇ ਚਾਹੀਦੇ, ਕਿਉਂਕਿ ਪੈਰਾਂ 'ਚ ਵੀ ਫੰਗਸ ਹੋ ਸਕਦਾ ਹੈ, ਹੱਥਾਂ 'ਚ ਵੀ ਫੰਗਸ ਹੋ ਰਿਹਾ ਜਿੱਥੇ ਅਸੀਂ ਬਰਤਨ ਮਾਂਜਦੇ ਹਾਂ।
ਉਹਦੀ ਕੀ ਨਿਸ਼ਾਨੀ ਹੈ ਕਿ ਹੱਥਾਂ ਪੈਰਾਂ ਤੇ ਅਗਰ ਫੰਗਸ ਹੁੰਦੀ ਹੈ?
ਉਹ ਇੱਕ ਤਾਂ ਉੱਥੇ ਖੁਜਲੀ ਹੋਏਗੀ, ਉੱਥੇ ਲਾਲੀ ਆ ਜਾਏਗੀ ਤੇ ਉੱਥੇ ਇੱਕ ਵਾਈਟ ਵਾਈਟ ਤਰ੍ਹਾਂ ਦਾ ਫਲੂਇਡ ਜਿਹਾ ਨਿਕਲੇਗਾ ਤੇ ਵਾਈਟ ਰੰਗ ਦੇ ਆ ਜਾਣਗੇ। ਮੋਸਟਲੀ ਵੈਜ਼ੀਕਲ ਜਾਂ ਪਸਟੂਲ ਨਹੀਂ ਬਣਦੇ, ਪਰ ਉੱਥੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ, ਜ਼ਖਮ ਠੀਕ ਨਹੀਂ ਹੁੰਦੇ ਤੇ ਉਸ ਜ਼ਖਮ ਨੂੰ ਜਦ ਤੱਕ ਅਸੀਂ ਐਂਟੀ ਫੰਗਲ ਕਰੀਮ ਨਾ ਲਾਵਾਂਗੇ ਤੇ ਐਂਟੀ ਫੰਗਲ ਦਵਾਈਆਂ ਨਾ ਦੇਵਾਂਗੇ, ਆਮ ਆਮ ਐਂਟੀਬਾਇਓਟਿਕ ਨਾਲ ਉਹ ਠੀਕ ਨਹੀਂ ਹੋਣਗੇ। ਉਹ ਜਿਹੜੇ ਜ਼ਖਮ ਹੈ, ਉਹ ਫੰਗਲ ਜ਼ਖਮ ਹੈ, ਉਹ ਐਂਟੀ ਫੰਗਸ ਨਾਲ ਹੀ ਹੋਣਗੇ, ਠੀਕ ਹੈ।
ਕੀ ਇਲਾਜ ਕੀਤਾ ਜਾ ਸਕਦਾ ਫਿਰ ਇਹਦੇ ਤੋਂ?
ਇਹਦੇ ਤੋਂ ਬਚਣ ਲਈ ਇਹ ਹੈ ਕਿ ਅਸੀਂ ਮੋਇਸਚਰ ਤੋਂ ਬਚੀਏ। ਅਸੀਂ ਗੰਦੇ ਪਾਣੀ 'ਚ ਗਏ ਹੈ ਜਾਂ ਅਸੀਂ ਜੇ ਬਾਹਰੋਂ ਕਾਰ ਦੂਰ ਰੱਖੀ ਹੈ, ਸਕੂਟਰ ਮੋਟਰਸਾਈਕਲ ਦੂਰ ਰੱਖਿਆ ਤੇ ਪਾਣੀ ਦੇ ਵਿੱਚੋਂ ਨਿਕਲ ਕੇ ਗਏ ਹੈ, ਤੇ ਸਾਨੂੰ ਉਹਦਾ ਖਿਆਲ ਰੱਖਣਾ ਚਾਹੀਦਾ ਕਿ ਅਸੀਂ ਉਹ ਘਰ ਜਾ ਕੇ ਸਾਫ਼ ਪਾਣੀ ਨਾਲ ਹੱਥ ਪੈਰ ਧੋਈਏ, ਧੋ ਕੇ ਉਹਨੂੰ ਸੁਕਾਈਏ ਵੀ ਕੱਪੜੇ ਨਾਲ, ਠੀਕ ਹੈ, ਟਾਵਲ ਨਾਲ, ਸਾਫ਼ ਟਾਵਲ ਨਾਲ ਸੁਕਾਈਏ। ਸੁਕਾ ਕੇ ਜੇ ਪੋਸੀਬਲ ਹੋ ਸਕਦਾ ਤੇ ਕੋਸੇ ਪਾਣੀ 'ਚ ਵੀ ਰੱਖ ਲਈਏ, ਤੇ ਉਹਨਾਂ ਨਾਲ ਤੁਹਾਡੇ ਫੰਗਲ ਇਨਫੈਕਸ਼ਨ ਹੱਥ ਤੇ ਪੈਰਾਂ ਨਾਲ ਇਹ ਕੰਮ ਕਰਾਂਗੇ, ਨਹੀਂ ਹੋਏਗਾ। ਤੇ ਬਾਰ-ਬਾਰ ਜੇ ਬਾਹਰੋਂ ਆਏ ਹੋ ਪਾਣੀ 'ਚੋਂ ਆ ਕੇ ਸਾਨੂੰ ਨਹਾ ਲੈਣਾ ਚਾਹੀਦਾ ਹੈ ਕੋਸੇ ਪਾਣੀ ਨਾਲ। ਉਹਨਾਂ ਲਈ ਸਾਰਾ ਇਨਫੈਕਸ਼ਨ ਸਾਡੇ ਬੋਡੀ 'ਚੋਂ ਨਿਕਲ ਜਾਣਗੇ, ਸਕਿਨ ਇਨਫੈਕਸ਼ਨ ਨਿਕਲ ਜਾਣਗੇ।
ਤੇ ਜਿਹੜੀਆਂ ਸਾਡੇ ਘਰ ਦੇ ਵਿੱਚ ਚੀਜ਼ਾਂ ਇਸ ਵੇਲੇ ਸਿੱਲ ਦਾ ਸ਼ਿਕਾਰ ਹੋਈਆਂ ਪਈਆਂ ਨੇ, ਚਾਹੇ ਉਹ ਖਾਣ ਦੀਆਂ ਚੀਜ਼ਾਂ ਜਾਂ ਵਰਤਣ ਦੀਆਂ ਚੀਜ਼ਾਂ।
ਅਚਾਰ ਹੈ ਜਿਹੜਾ ਕਾਮਨਲੀ ਹੁੰਦਾ ਖਰਾਬ, ਠੀਕ ਹੈ, ਜਾਂ ਜੇ ਤੁਸੀਂ ਦੇਖੀਏ ਕਿ ਮਠਾਈਆਂ ਰੱਖੀਆਂ ਹੈ, ਪਿੰਨੀਆਂ ਰੱਖੀਆਂ ਹੈ, ਸੋ ਅਸੀਂ ਉਹਨਾਂ ਦੇ ਉੱਪਰ ਸਾਨੂੰ ਜੇ ਇੱਕ ਇੱਕ ਲੇਅਰ ਹੋਰ ਐਕਸਟਰਾ ਦਿਖੇ, ਜਿਹੜੇ ਕਾਲੇ ਰੰਗ ਦੀ ਲੇਅਰ ਹੈ ਜਾਂ ਗ੍ਰੇ ਕਲਰ ਲੇਅਰ ਹੈ, ਸਾਨੂੰ ਉਹ ਨਹੀਂ ਖਾਣਾ ਚਾਹੀਦਾ, ਕਿਉਂਕਿ ਉਹ ਫੰਗਲ ਡਾਇਰੀਆ ਕਰੇਗਾ ਜਾਂ ਉਲਟੀਆਂ ਕਰੇਗਾ। ਇਸ ਕਰਕੇ ਸਾਨੂੰ ਉਹ ਚੀਜ਼ਾਂ ਨੂੰ ਖਿਆਲ ਰੱਖਣਾ ਚਾਹੀਦਾ। ਖਾਣ ਵਾਲੀ ਚੀਜ਼ਾਂ ਵੀ ਸਾਨੂੰ ਦੇਖਭਾਲ ਕਰਕੇ ਖਾਣੇ ਚਾਹੀਦੇ।
ਜਿਹੜੇ ਜਿਹੜੇ ਮੁਲਕਾਂ ਦੇ ਵਿੱਚ ਮੋਇਸਚਰ ਬਹੁਤ ਜ਼ਿਆਦਾ ਹੁੰਦਾ, ਜਿਵੇਂ ਆਪਾਂ ਇੰਗਲੈਂਡ ਦੀ ਗੱਲ ਕਰ ਲਈਏ, ਹਨਾ, ਉਹਨਾਂ ਮੁਲਕਾਂ 'ਚ ਧੁੱਪ ਘੱਟ ਚੜ੍ਹਦੀ ਹੈ ਤੇ ਉਹਨਾਂ ਦੇ ਬਿਸਤਰਿਆਂ ਦੇ ਵਿੱਚ ਇੱਕ ਬਰਡਸ ਜਿਹੜੇ ਹੁੰਦੇ ਨੇ ਬਹੁਤ ਜ਼ਿਆਦਾ ਹੁੰਦੇ ਨੇ। ਕੀ ਸਾਡੇ ਵੀ ਇਸ ਵਾਰੀ ਉੱਦਾਂ ਦੇ ਹਾਲਾਤ ਹੋ ਸਕਦੇ ਨੇ?
ਨਹੀਂ, ਦੇਖੋ, ਇਹ ਜਿਹੜੇ ਜਿਹੜੇ ਬਗਸ ਹੈ, ਇਹ ਤਾਂ ਵੈਸੇ ਵੀ ਅਸੀਂ ਦੇਖਦੇ ਰਹਿੰਦੇ ਹਾਂ, 2-3 ਸਾਲਾਂ 'ਚ ਦੋ ਤਿੰਨ ਪੇਸ਼ੈਂਟ ਪੰਜਾਬ 'ਚ ਵੀ ਆਉਂਦੇ ਰਹਿੰਦੇ ਹੈਗੇ ਆ। ਪਰ ਇਹ ਬਗਸ ਜਿਹੜੇ ਹੈ, ਇਹ ਇੱਕਦਮ ਸਾਡੇ ਸਰੀਰ 'ਤੇ ਕਾਲੇ ਕਾਲੇ ਦਾਗ ਦਿਖਾਉਂਦੇ ਆ, ਉਹਨਾਂ ਕਹਿੰਦੇ ਈਸਟਰਸ ਐਸਟਰਸ ਕਹਿੰਦੇ ਅਸੀਂ ਉਹਨਾਂ ਨੂੰ। ਜੇ ਕਾਲੇ ਦਾਗ ਦਿਖਣ ਤੁਹਾਡੇ ਸਕਿਨ 'ਤੇ ਕਿਤੇ, ਤੇ ਆਪਣੇ ਡਾਕਟਰ ਨੂੰ ਮਿਲੋ। ਇੱਕ ਐਂਟੀਬਾਇਓਟਿਕ ਦੇਣ ਨਾਲ ਉਹ ਸਾਰਾ ਠੀਕ ਹੋ ਸਕਦਾ ਹੈਗਾ। ਤੇ
ਬਿਸਤਰਿਆਂ ਨੂੰ ਧੁੱਪ ਲਵਾਉਣ ਦੀ ਜ਼ਰੂਰਤ ਹੈ?
ਹਾਂ, ਡੈਫੀਨੇਟਲੀ, ਪਰ ਇੰਨੀ ਬਰਸਾਤ ਹੋ ਰਹੀ ਹੈ, ਇਹ 'ਚ ਹਲੇ ਕਿੱਥੇ ਕੱਢ ਸਕਦੇ ਆ? ਉਹਦਾ ਤਰੀਕਾ ਹੋਰ ਦੂਜਾ ਹੈਗਾ ਕਿ ਘਰ 'ਚ ਰੂਮ 'ਚ ਹੀਟਰ ਜਾਂ ਬਲੋਅਰ ਚਲਾ ਦਿਓ, ਉਹਨਾਂ ਰੂਮ ਗਰਮ ਹੋ ਜਾਏਗਾ, ਉਹਨਾਂ ਤੁਹਾਡੇ ਬਿਸਤਰੇ 'ਚ ਮੋਇਸਚਰ ਖਤਮ ਹੋ ਜਾਏਗੀ ਤੇ ਠੀਕ ਹੋ ਜਾਏਗਾ, ਠੀਕ ਹੈ। ਪਰ ਜੇ ਧੁੱਪ ਨਿਕਲ ਜਾਏ, ਉਹਦਾ ਨੈਚੁਰਲ ਵੇ ਹੈਗਾ ਤੇ ਪਰ ਧੁੱਪੇ ਖਿਆਲ ਰੱਖੋ ਨਾ ਕਿ ਧੁੱਪ 'ਚ ਤੁਸੀਂ ਰੱਖਿਆ ਹੋ ਤੇ ਥੱਲੇ ਖੜੇ ਹੋ, ਖਿਆਲ ਰੱਖਣਾ ਪਏਗਾ ਕਿ ਉੱਪਰ ਮੀਂਹ ਤਾਂ ਨਹੀਂ ਪੈ ਰਿਹਾ ਦੁਬਾਰਾ ਤੋਂ। ਜੇ ਮੀਂਹ ਪੈ ਗਿਆ ਤੇ ਉਨੀ ਧੁੱਪ ਲਗਾਉਣ ਨਾਲ ਫਾਇਦਾ ਨਹੀਂ ਹੋਣਾ, ਨੁਕਸਾਨ ਹੋ ਜਾਣਾ। ਤੇ ਇਸ ਕਰਕੇ ਪੋਸੀਬਲ ਹੋ ਸਕੇ ਜੇ ਘਰ ਦੇ ਧੁੱਪ ਤਾਂ ਨੈਚੁਰਲ ਵੇ ਹੈ, ਉਹ ਬੈਸਟ ਵੇ ਹੈ ਮੋਇਸਚਰ ਨੂੰ ਖਤਮ ਹੋਣ ਦਾ ਜਾਂ ਇੱਦਾਂ ਦੇ ਬਗਸ ਨੂੰ ਖਤਮ ਕਰਨ ਦਾ। ਪਰ ਜੇ ਨਹੀਂ ਹੁੰਦਾ ਤੇ ਫਿਰ ਆਪਾਂ ਨੂੰ ਘਰ ਦੇ ਵਿੱਚ ਹੀ ਹੀਟਰ ਨਾਲ ਠੀਕ ਕਰ ਲੈਣਾ ਚਾਹੀਦਾ।
ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਪਾਣੀ ਤੇ ਪਾਣੀ ਹੋਇਆ ਪਿਆ ਸਾਰੇ ਪਾਸੇ। ਹਾਲਾਂਕਿ ਪਾਣੀ ਹੀ ਜੀਵਨ ਹੈ, ਅਸੀਂ ਇਹ ਪੜ੍ਹਦੇ ਹਾਂ, ਪਰ ਕੋਈ ਵੀ ਚੀਜ਼ ਐਕਸੈਸ ਹੋ ਜਾਵੇ, ਉਹ ਸਾਡੇ ਲਈ ਖਤਰਨਾਕ ਹੁੰਦੀ ਹੈ। ਸੋ ਇਸ ਵੇਲੇ ਪਾਣੀ ਹੀ ਸਾਡੀ ਜਾਨ ਦਾ ਦੁਸ਼ਮਣ ਬਣਿਆ ਹੋਇਆ।
ਇੰਗਲਿਸ਼ ਕਹਾਵਤ ਹੁੰਦੀ ਸੀ, Water, water everywhere, not a drop to drink. ਹਰ ਪਾਸੇ ਪਾਣੀ ਪਾਣੀ, ਪਰ ਪੀਣ ਨੂੰ ਇੱਕ ਇੱਕ ਬੂੰਦ ਨਹੀਂ। ਤੇ ਇਸ ਕਰਕੇ ਉਬਾਲ ਕੇ ਪਾਣੀ ਪੀਓ ਜੀ, ਕਲੋਰੀਨ ਦੀਆਂ ਟੈਬਲੇਟ ਪਾ ਕੇ ਪਾਣੀ ਪਾ ਕੇ ਪੀਓ ਜੀ, ਜਾਂ ਵਾਟਰ ਫਿਲਟਰ ਦੇ ਵਿੱਚ ਥਰੂ ਕਰਕੇ ਪਾਣੀ ਪੀਓ, ਉੱਦਾਂ ਪਾਣੀ ਨਾ ਪੀਓ। ਤੇ ਵਾਟਰ ਬੋਰਨ ਡਿਜ਼ੀਜ਼ ਦੀ ਅਸੀਂ ਗੱਲ ਵਿੱਚ ਕਰਦੇ ਪਏ ਸੀ, ਤੁਸੀਂ ਮੈਨੂੰ ਫੰਗਸ ਦੀ ਗੱਲ ਪੁੱਛੀ ਜੀ, ਉਹ ਬੜੀ ਅੱਛੀ ਤੁਸੀਂ ਸਵਾਲ ਪੁੱਛੇ, ਉਹਦੇ ਬਾਰੇ ਵੀ ਅਸੀਂ ਡਿਸਕਸ ਕੀਤਾ। ਪਰ ਜਿਹੜੀ ਜਿਹੜੀ ਅਸੀਂ ਇੱਕ ਬਿਮਾਰੀ ਜਿਹੜੀ ਹੁੰਦੀ ਹੈ, ਉਹ ਇਹਦੇ ਵਿੱਚੋਂ ਗੰਦੇ ਪਾਣੀ ਚੋਂ ਨਿਕਲਣ ਕਰਕੇ ਹੋ ਸਕਦੀ ਹੈਗੀ ਹੈ, ਜਿਹੜੀ ਕਿ ਮੋਸਟਲੀ ਮਹਾਰਾਸ਼ਟਰ 'ਚ, ਮਹਾਰਾਸ਼ਟਰ ਦੇ ਪਾਣੀ 'ਚ, ਬੰਬੇ 'ਚ ਹੁੰਦੀ ਹੈ। ਉਹ ਸਾਡੇ ਇੱਥੇ ਵੀ ਕਈ ਵੀਆਈਪੀਜ਼ ਨੂੰ ਹੋ ਚੁੱਕੀ ਬਿਮਾਰੀ। ਉਹ ਉਸ ਬਿਮਾਰੀ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ। ਇਹ ਵੀ ਇੱਕ ਤਰ੍ਹਾਂ ਦਾ ਡੇਂਗੂ ਵਰਗੀ ਹੁੰਦੀ, ਪਲੇਟਲੇਟ ਘੱਟ ਜਾਂਦੇ, ਫੀਵਰ ਹੋ ਜਾਂਦਾ, ਠੀਕ ਹੈ। ਤੋ ਉਹ ਇਸ ਬਿਮਾਰੀ ਨੂੰ ਵੀ ਸਾਨੂੰ ਆਪਣੇ ਦਿਮਾਗ 'ਚ ਰੱਖਣਾ ਚਾਹੀਦਾ ਕਿ ਉਹ ਨਾ ਸਾਨੂੰ ਹੋ ਜਾਏ। ਤੇ ਦੂਜਾ ਟਾਈਫਾਇਡ ਇੱਕ ਬੜੀ ਕਾਮਨ ਹੈ। ਗੰਦੇ ਪਾਣੀ ਪੀਣ ਨਾਲ ਟਾਈਫਾਇਡ ਦੇ ਕੀਟਾਣੂ ਵੀ ਸਾਡੇ ਅੰਦਰ ਜਾਂਦੇ ਹਨ ਤੇ ਟਾਈਫਾਇਡ ਵੀ ਸਾਨੂੰ ਹੋ ਸਕਦਾ ਹੈ। ਉਹਦੇ ਵਿੱਚ ਜੇ ਬੁਖਾਰ ਤੁਹਾਡਾ ਨਾ ਉਤਰੇ, 5-6 ਦਿਨ ਲਗਾਤਾਰ ਬੁਖਾਰ ਚੜ੍ਹੇ, ਤੇਜ਼ ਬੁਖਾਰ ਚੜ੍ਹੇ, ਜੇ ਤੁਹਾਨੂੰ ਭੁੱਖ ਘਟਣੀ ਲੱਗ ਜਾਏ, ਪੇਟ 'ਚ ਦਰਦ ਹੋਵੇ ਜਾਂ ਖੂਨ ਵਾਲੀਆਂ ਪੋਟੀਆਂ ਆਉਣ ਲੱਗਣ, ਤੇ ਤੁਸੀਂ ਆਪਣੇ ਡਾਕਟਰ ਨੂੰ ਮਿਲੋ ਉਸੇ ਵੇਲੇ। ਤਾਂ ਟਾਈਫਾਇਡ ਦੀ ਇਲਾਜ ਆਰਾਮ ਨਾਲ ਹੋ ਸਕਦਾ ਹੈਗਾ ਤੇ ਆਪਾਂ ਟਾਈਫਾਇਡ ਟੈਸਟ ਕਰਾ ਕੇ ਉਹਦਾ ਇਲਾਜ ਕਰਾਈਏ। ਤੇ ਇਹ ਤੋਂ ਵੀ ਬਚਣਾ ਇਦਾਂ ਹੀ ਹੈ ਕਿ ਜੇ ਪਾਣੀ ਅਸੀਂ ਉਬਾਲ ਕੇ ਪੀਵਾਂਗੇ ਜਾਂ ਕਲੋਰੀਨੇਟਡ ਪਾਣੀ ਪੀਵਾਂਗੇ। ਦੂਜੀ ਗੱਲ ਡੇਂਗੂ। ਡੇਂਗੂ ਇੱਕ ਬੜੀ ਖਤਰਨਾਕ ਬਿਮਾਰੀ ਹੈਗੀ ਹੈ। ਉਹ Aedes ਇਜਿਪਟੀ ਇੱਕ ਮੱਛਰ ਹੁੰਦਾ ਖਾਸ ਤਰ੍ਹਾਂ ਦਾ, ਉਸ ਮੱਛਰ ਦੇ ਕੱਟਣ ਦੇ ਨਾਲ ਤੁਹਾਨੂੰ ਹੁੰਦੀ ਹੈ। ਔਰ ਇਹ ਅੱਜ ਕੱਲ੍ਹ ਦੇ ਪਾਣੀ ਵਿੱਚ, ਜਿਹੜਾ ਬਰਸਾਤੀ ਪਾਣੀ ਹੈ, ਇਹਦੇ ਵਿੱਚ
ਸਤੰਬਰ ਅਕਤੂਬਰ 'ਚ ਇਸ ਦਾ ਰੌਲਾ ਹੁੰਦਾ ਸੀਗਾ ਕਿ ਪਾਣੀ ਖੜਾ ਨਾ ਹੋਣ ਦਿਓ। ਇਸ ਵਾਰ ਤਾਂ ਪੂਰਾ ਪੰਜਾਬ ਹੀ ਪਾਣੀ ਪਾਣੀ ਹੈ।
ਬਿਲਕੁਲ ਬਿਲਕੁਲ। ਤੇ ਉਹਦੇ ਕਰਕੇ ਇਹ ਬਿਮਾਰੀ ਹੋ ਸਕਦੀ ਹੈ ਤੇ ਸਾਨੂੰ ਉਹਦਾ ਵੀ ਖਿਆਲ ਰੱਖਣਾ ਚਾਹੀਦਾ ਕਿ ਸਾਨੂੰ ਮੱਛਰ ਨਾ ਕੱਟਣ। ਮੱਛਰ ਤੋਂ ਬਚਾਅ ਲਈ ਮੱਛਰਦਾਨੀ ਯੂਜ਼ ਕਰੋ ਜਾਂ ਮੋਸਕੀਟੋ ਰਿਪੈਲੈਂਟ ਯੂਜ਼ ਕਰੋ, ਜਾਂ ਅੱਜ ਕੱਲ੍ਹ ਇੱਕ ਫਿਸ਼ ਆਉਂਦੀ ਹੈਗੀ ਹੈ, ਉਹ ਪਾਣੀ ਛੱਡ ਦਿੰਦੇ ਆ, ਉਹ ਸਾਡਾ ਸਰਕਾਰੀ ਤੰਤਰ ਯੂਜ਼ ਕਰੇਗਾ, ਉਹ ਇਹਦੇ ਲਾਰਵੇ ਨੂੰ ਖਾ ਜਾਂਦਾ ਮੱਛਰ ਦੇ।
ਖਾਸ ਤਰ੍ਹਾਂ ਦੀ ਮੱਛੀ ਹੈ ਜੀ?
ਖਾਸ ਤਰ੍ਹਾਂ ਦੀ ਮੱਛੀ ਹੁੰਦੀ ਹੈ ਉਹ, ਆਪਣਾ ਸਿਹਤ ਵਿਭਾਗ ਕੋਲ ਹੈਗੀਆਂ, ਉਹ ਛੱਡਣਗੇ ਪਾਣੀ ਵਿੱਚ। ਉਹ ਜਿਹੜੇ ਇਦਾਂ ਦੇ ਮੱਛਰ, ਜਿਹੜੇ ਏਡੀਜ਼ ਇਜਿਪਟੀ ਦੇ ਆ ਜਾਂ ਐਨੋਫਿਲੀਜ਼ ਦੇ ਮੱਛਰ, ਡੇਂਗੂ ਤੇ ਮਲੇਰੀਆ, ਇਹ ਦੋਨਾਂ ਦੇ ਮੱਛਰ ਖਾ ਜਾਂਦੀ ਹੈ, ਉਹ ਲਾਰਵੇ ਖਾ ਜਾਂਦੇ, ਮੱਛਰ ਬਣਨਗੇ ਨਹੀਂ। ਤੇ ਲਾਰਵੇ ਖਾਏਂਗੇ, ਮੱਛਰ ਨਹੀਂ ਬਣਨਗੇ। ਤੇ ਤੁਹਾਡਾ ਜਿਹੜਾ ਇਹ ਹੜ੍ਹ ਵਾਲਾ ਪਾਣੀ ਹੈ, ਇਹਦੇ ਨਾਲ ਇਹ ਮੋਸਕੀਟੋ ਬੋਰਨ ਜਾਂ ਵੈਕਟਰ ਬੋਰਨ ਡਿਜ਼ੀਜ਼ਸ ਘੱਟ ਹੋਣਗੀਆਂ। ਜਾਂ ਉਹਦੇ 'ਤੇ ਅਸੀਂ ਛਿੜਕਾਅ ਕਰ ਦਿੰਦੇ ਹਾਂ, ਜਿੰਨੇ ਵੀ ਸਾਡੇ ਸਪਰੇਜ਼ ਹੈਗੇ ਆ, ਇਹ ਗੌਰਮੈਂਟ ਏਜੰਸੀਜ਼ ਕਰਦੀਆਂ ਪਈਆਂ ਔਰ ਕਈ ਸੰਸਥਾਵਾਂ ਵੀ ਕਰਦੀਆਂ ਪਈਆਂ ਜਿਹੜੀਆਂ ਕਿ ਹੈਲਪ ਕਰਦੀਆਂ ਪਈਆਂ ਇਹਦੇ ਵਿੱਚ। ਉਹ prevention is better than cure. ਅਸੀਂ ਇਹ ਕਹਾਂਗੇ ਕਿ ਇਹ ਜਿਹੜਾ ਜਿੰਨਾ ਵੀ ਸਾਡੇ ਹੜ੍ਹ ਆਏ ਨੇ, ਜੇ ਅਸੀਂ ਜਿੰਨੀਆਂ ਮੈਂ ਕੁਝ ਬਿਮਾਰੀਆਂ ਦੀ ਗੱਲ ਕਰ ਰਿਹਾ, ਉਹਦੇ ਵਿੱਚ ਜੇ ਅਸੀਂ ਪ੍ਰੀਵੈਂਟ ਕਰਾਂਗੇ ਆਪਣੇ ਆਪ ਨੂੰ, ਮੱਛਰਦਾਨੀ ਨਾਲ ਮੱਛਰ ਤੋਂ ਬਚਾਵਾਂਗੇ, ਜਾਂ ਅਸੀਂ ਆਪਣੇ ਘਰ ਦੇ ਆਸ-ਪਾਸ ਥੋੜ੍ਹਾ ਪਾਣੀ ਹੈਗਾ, ਉਹਦੇ ਉੱਪਰ ਛਿੜਕਾਅ ਕਰ ਦਈਏ, ਰਿਪੈਲੈਂਟ ਦਾ, ਜਾਂ ਪਾਣੀ ਖੜ੍ਹਾ ਨੇ ਸਫਾਈ ਕਰੀਏ। ਕੋਈ ਟਾਇਰ ਗਏ ਹੋਣ, ਟਾਇਰ ਨੂੰ ਖਾਲੀ ਕਰ ਦਿਓ, ਗਮਲੇ, ਪੁਰਾਣੀਆਂ ਬਾਲਟੀਆਂ, ਕੁੱਜੇ।
ਹੁਣ ਤਾਂ ਪਾਣੀ ਹੋਇਆ ਵੀ ਬਹੁਤ ਜਗ੍ਹਾ ਤੇ ਇਕੱਠਾ।
ਹੋਇਆ ਵੀ ਇਕੱਠਾ। ਪੁਰਾਣੀਆਂ ਬਾਲਟੀਆਂ, ਪੁਰਾਣੇ ਕੁੱਜੇ, ਪੇਂਟ ਦੇ ਪੁਰਾਣੇ ਢੱਕਣ, ਡੱਬੇ, ਉਹਨਾਂ ਵਿੱਚ ਪਾਣੀ ਆ ਜਾਂਦਾ ਤੇ ਉਹ ਸਾਰੇ ਆਪਾਂ ਕਈ ਵਾਰ ਸੁੱਟੇ ਹੁੰਦੇ ਆ ਉੱਪਰ ਛੱਤ ਤੇ, ਉਹਨਾਂ 'ਚ ਮੱਛਰ ਇਹ ਵਾਲੇ ਡੇਂਗੂ ਦੇ ਹੁੰਦੇ ਆ, ਉਹਨਾਂ ਨੂੰ ਚੱਕ ਕੇ ਬਾਹਰ ਸੁੱਟੋ, ਖਾਲੀ ਕਰੋ, ਉਹਨਾਂ ਨੂੰ ਸਫਾਈ ਕਰੋ।
ਹਰ ਜਗ੍ਹਾ ਸਾਨੂੰ ਸੁੱਕੀ ਚੀਜ਼ ਚਾਹੀਦੀ ਹੈ ਇਸ ਵੇਲੇ।
ਚੀਜ਼ ਚਾਹੀਦੀ ਹੈ, ਉਹ 'ਚ ਪਾਣੀ ਨਹੀਂ ਚਾਹੀਦਾ, ਠੀਕ ਹੈ। ਸੋ ਹੁਣ ਅਸੀਂ ਦੱਸੀਏ ਮਲੇਰੀਆ, ਇਹ ਐਨੋਫਿਲੀਜ਼ ਮੋਸਕੀਟੋ ਤੋਂ ਹੁੰਦਾ ਹੈ, ਵੀ ਮੱਛਰ ਤੋਂ ਹੁੰਦਾ ਹੈ। ਤੇ ਮਲੇਰੀਆ ਤੁਹਾਨੂੰ ਪਤਾ ਹੈ ਖਤਰਨਾਕ ਬਿਮਾਰੀ ਹੈਗੀ ਹੈ, ਜਿਹਨੂੰ ਰਾਈਟ ਟਾਈਮ ਤੇ ਕੰਟਰੋਲ ਨਾ ਕੀਤਾ ਜਾਵੇ। ਇਹ ਸਾਡੇ ਕੀਟਾਣੂ ਅੰਦਰ ਮੱਛਰ ਨੂੰ ਕੱਟਣ ਨਾਲ ਜਾਂਦੇ ਹਨ, ਉਹ ਲਿਵਰ ਜਾਂਦੇ ਹਨ, ਲਿਵਰ ਤੋਂ ਸਾਡੇ ਬਲੱਡ ਸੈੱਲ ਚਲੇ ਜਾਂਦੇ ਹਨ, ਬਲੱਡ ਨੂੰ ਤੋੜਨਾ ਸ਼ੁਰੂ ਕਰਦੇ ਆ। ਜਿੰਨਾ ਬੁਖਾਰ ਬੜੇ ਠੰਡ ਨਾਲ 106, 107 ਬੁਖਾਰ ਚੜ੍ਹਦਾ, ਇੱਕਦਮ ਥੱਲੇ ਆਉਂਦਾ। ਜੇ ਇਹਨੂੰ ਪਹਿਲੇ ਦੌਰ ਤੇ ਠੀਕ ਨਾ ਕਰੀਏ ਤੇ ਇਹ ਸੈਰੀਬਰਲ ਮਲੇਰੀਆ ਬ੍ਰੇਨ ਨੂੰ ਚਲਾ ਜਾ ਸਕਦਾ ਤੇ ਉਹ ਬੜਾ ਖਤਰਨਾਕ ਹੋ ਸਕਦਾ, ਜਾਂ ਐਲਜਿਡ ਮਲੇਰੀਆ ਹੋ ਸਕਦਾ, ਜਾਂ ਈਵਨ ਬਲੈਕ ਵਾਟਰ ਫੀਵਰ, ਕਿ ਸਾਡੇ ਪਿਸ਼ਾਬ 'ਚ ਵੀ ਕਾਲੇ ਰੰਗ ਦਾ ਪਿਸ਼ਾਬ ਆ ਸਕਦਾ ਤੇ ਗੁਰਦੇ ਨੂੰ ਵੀ ਖਰਾਬ ਕਰ ਸਕਦਾ। ਸੋ ਸਾਨੂੰ ਉਹਦਾ ਬਚਾਅ ਹੀ ਇਹੀ ਹੈ ਕਿ ਮੱਛਰਾਂ ਤੋਂ ਬਚੀਏ, ਮੋਸਕੀਟੋ ਰਿਪੈਲੈਂਟ ਲਗਾਈਏ, ਮੱਛਰਦਾਨੀਆਂ ਲਾਈਏ, ਜਾਂ ਜਿੱਥੇ ਤੇ ਪਾਣੀ ਖੜ੍ਹਿਆ ਉਹਨੂੰ ਖਤਮ ਕਰ ਦਈਏ, ਜਾਂ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਲਾਰਵੇ ਨੂੰ ਖਤਮ ਕਰਨ ਲਈ ਸਪੈਸ਼ਲ ਤਰ੍ਹਾਂ ਦੀਆਂ ਮੱਛੀਆਂ ਨੂੰ ਉਹਦੇ ਵਿੱਚ ਪਾਏਗੀ, ਜਿੰਨਾ ਕਿ ਇਹ ਠੀਕ ਹੋ ਜਾਏਗਾ। ਇਹ ਸਾਨੂੰ
ਸਰ, ਇਹ ਸਾਰੇ ਦੇ ਵਿੱਚ ਜਿੱਥੇ ਆਪਾਂ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਦੇ ਬਾਰੇ ਜਾਣਦੇ ਹਾਂ ਜਾਂ ਮੱਛਰਾਂ ਤੋਂ ਫੈਲਣ ਵਾਲੀਆਂ ਬਿਮਾਰੀਆਂ, ਛੂਤ ਦੀਆਂ ਬਿਮਾਰੀਆਂ ਵੀ ਹੜ੍ਹਾਂ ਦੇ ਪਾਣੀ ਤੋਂ ਬਾਅਦ ਕੋਈ ਫੈਲਣ ਦਾ ਡਰ ਹੁੰਦਾ?
ਦੇਖੋ, ਛੂਤ ਦੀਆਂ ਬਿਮਾਰੀਆਂ ਜਿਹੜੀਆਂ ਹੈ ਉਹ ਇੱਦਾਂ ਹੁੰਦਾ ਨਾ ਜੀ ਕਿ ਜੇ ਅਸੀਂ ਗੈਸਟ੍ਰੋਐਂਟਰਾਈਟਿਸ ਹੈਗੀ ਹੈ, ਕੋਲਰਾ, ਇੱਕ ਬਿਮਾਰੀ ਕੋਲਰਾ ਹੈਗੀ ਹੈ, ਇੱਕ ਪਲੇਗ ਹੈਗੀ ਹੈ, ਤੇ ਜਿੱਥੇ ਹੜ੍ਹ ਹੋਏਗਾ ਉੱਥੇ ਚੂਹੇ ਇਕੱਠੇ ਹੋ ਜਾਣਗੇ, ਜਾਂ ਉੱਥੇ ਜਾਨਵਰ ਜਿੱਥੇ ਮਰੇ ਉੱਥੇ ਵੀ ਚੂਹੇ ਆ ਜਾਣਗੇ, ਤੇ ਤੁਹਾਨੂੰ ਪਤਾ ਚੂਹਿਆਂ ਤੋਂ ਪਲੇਗ ਫੈਲਦਾ ਹੈਗਾ, ਠੀਕ ਹੈ। ਤੇ ਉਹ ਇੱਕ ਵੱਡੀ ਬਿਮਾਰੀ ਹੈਗੀ ਹੈ, ਪਰ ਰੱਬ ਰਾਖ ਰੱਖੇ, ਸਾਡੀ ਐਡਮਿਨਿਸਟ੍ਰੇਸ਼ਨ ਅੱਛਾ ਕੰਮ ਕਰ ਰਹੀ ਹੈਗੀ ਹੈ। ਤੇ
ਤੁਹਾਡੇ ਸਰ ਐਕਸਪੀਰੀਅੰਸ ਦੇ ਹਿਸਾਬ ਨਾਲ ਜੋ ਹਾਲਾਤ ਨੇ ਇਸ ਵੇਲੇ ਪੰਜਾਬ ਦੇ, ਤਾਂ ਜੋ ਸਾਡੀ ਗਵਰਨਮੈਂਟ ਆ ਇੱਕ ਜਾਂ ਹੈਲਥ ਵਿਭਾਗ ਆ, ਉਹਨਾਂ ਨੂੰ ਕੀ ਤਿਆਰੀਆਂ ਦੀ ਜ਼ਰੂਰਤ ਹੈ? ਕਿੰਨੀ ਕੁ ਵੈਕਸੀਨੇਸ਼ਨ, ਕਿਸ ਤਰ੍ਹਾਂ ਦੀ ਵੈਕਸੀਨੇਸ਼ਨ, ਕੀ ਲੱਗਦਾ ਤੁਹਾਨੂੰ ਮੈਡੀਕਲ ਕੈਂਪ ਕਿੰਨੇ ਕੁ ਲੱਗਣੇ ਚਾਹੀਦੇ ਨੇ ਹੁਣ?
ਦੇਖੋ, ਸਭ ਤੋਂ ਪਹਿਲਾਂ ਤਾਂ ਸਭ ਜਗ੍ਹਾ ਤੇ ਕਲੋਰੀਨ ਟੈਬਲੇਟਸ ਡਿਸਟ੍ਰੀਬਿਊਟ ਹੋਣੇ ਚਾਹੀਦੀਆਂ, ਸੋ that ਸਾਡਾ ਪਾਣੀ ਸਾਫ਼ ਸੁਥਰਾ ਸਾਨੂੰ ਮਿਲੇ ਤੇ ਵਾਟਰ ਬੋਰਨ ਡਿਜ਼ੀਜ਼ ਖਤਮ ਹੋ ਜਾਣ। ਮੈਂ ਤਾਂ ਸਿਸਟਮੈਟਿਕ ਗੱਲ ਕਰਾਂਗਾ, ਠੀਕ ਹੈ। ਦੂਜਾ ਪਾਣੀ ਦਾ ਤੋ ਉਹਦੇ ਲਈ ਜਾਂ ਤਾਂ ਲੋਕਾਂ ਨੂੰ ਸਮਝਾਓ ਕਿ ਕਲੋਰੀਨ ਟੈਬਲੇਟ ਜਾਂ ਟੈਂਕੀਆਂ ਜਿਹੜੀਆਂ ਪਾਣੀ ਦੀਆਂ ਸਪਲਾਈ ਦੀਆਂ, ਉਹਨਾਂ 'ਚ ਕਲੋਰੀਨੇਸ਼ਨ ਵਾਟਰ ਪਾ ਦਿੱਤਾ ਜਾਵੇ। ਹਾਂ, ਘਰ ਦੀਆਂ ਟੈਂਕੀਆਂ 'ਚ, ਪਲੱਸ ਜਿਹੜੀ ਪਿੰਡ ਦੀ ਟੈਂਕੀ ਵੱਡੀ ਬਣੀ ਜਿੱਥੋਂ ਪਾਣੀ ਸਪਲਾਈ ਹੋ ਰਿਹਾ, ਜਾਂ ਛੋਟੇ ਕਸਬੇ ਦੀ ਟੈਂਕੀ ਬਣੀ ਹੈ, ਉਹਨਾਂ ਵਿੱਚ ਕਲੋਰੀਨ ਪਾਉਣਾ ਚਾਹੀਦਾ। ਉਹ ਸਾਡੀਆਂ ਟੀਮਾਂ ਨੂੰ ਪਾਉਣਾ ਚਾਹੀਦਾ, ਉਹ ਐਡਮਿਨਿਸਟ੍ਰੇਸ਼ਨ ਨੂੰ ਪਾਉਣਾ ਚਾਹੀਦਾ।
ਪਲੱਸ ਜਿਹੜਾ ਅਸੀਂ ਵੀ ਘਰ ਈਵਨ ਕਲੋਰੀਨੇਟਡ ਵਾਟਰ ਆਵੇ, ਉਹਨੂੰ ਅਸੀਂ ਸਾਫ਼ ਕਰਕੇ ਉਬਾਲ ਕੇ ਪੀਤਾ ਜਾਵੇ, ਨੰਬਰ 1। ਇਹਨਾਂ ਨਾਲ ਜੌਂਡਿਸ, ਟਾਈਫਾਇਡ, ਡਾਇਰੀਆ, ਡਿਸੈਂਟਰੀ, ਕੋਲਰਾ, ਇਹ ਤੋਂ ਕੰਟਰੋਲ ਹੋ ਜਾਏਗਾ।
ਇਹ ਚੀਜ਼ਾਂ ਤੇ ਕੰਟਰੋਲ ਕੀਤਾ ਜਾ ਸਕਦਾ ਜੀ।
ਦੂਜਾ ਗੱਲ ਕਿ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਪਾਣੀ ਦੇ ਵਿੱਚ ਮੱਛਰ ਨਹੀਂ ਡਿਵੈਲਪ ਹੋਣ ਦੇਣੇ ਚਾਹੀਦੇ। ਉੱਥੇ ਦੀਆਂ ਉਹਦੀ ਜੋ ਵੀ ਛਿੜਕਾਅ, ਸਪਰੇ ਹੋਣਗੇ।
ਸਪਰੇਅ ਵੀ ਇਹਦੇ ਲਈ ਛਿੜਕਾਅ ਹੋਣਗੇ?
ਜਿਹੜੀਆਂ ਜਿੱਥੇ ਪਾਣੀ ਨਹੀਂ ਜਾਂਦਾ ਪਿਆ, ਮੱਛੀਆਂ ਉੱਥੇ ਜਿਹੜੀਆਂ ਲਾਰਵੇ ਨੂੰ ਖਾਣ ਵਾਲੀਆਂ ਉਹ ਫੜਨਗੀਆਂ, ਠੀਕ ਹੈ।
ਹਾਂਜੀ।
ਔਰ ਪਾਣੀ ਜਿੱਥੇ ਖੜ੍ਹਾ ਵੀ ਹੋਇਆ, ਜਿੱਥੇ ਡੰਗਰ ਮਰੇ ਆ ਜਾਂ ਕੁਛ ਹੋਇਆ, ਉੱਥੇ ਸਾਨੂੰ ਸਰਵੇ ਹੋਣੇ ਚਾਹੀਦੇ ਹੈ ਦੇਖਣ ਲਈ ਵੀ ਪਾਣੀ ਦਾ ਕਲਚਰ ਹੋਣਾ ਚਾਹੀਦਾ, ਯੂਰਿਨ ਉਹਦਾ ਵਾਟਰ ਕਲਚਰ, ਉਹ 'ਚ ਕਿੱਦਾਂ ਦੇ ਕੀਟਾਣੂ ਹੈ। ਜਿਹੜਾ ਪੀਣ ਵਾਲਾ ਪਾਣੀ ਹੈ, ਉਹਦਾ ਕਲਚਰ ਹੋਣਾ ਚਾਹੀਦਾ। ਜਿਹੜੇ ਵੱਡੇ ਸ਼ਹਿਰ ਹੈ, ਉਹਨਾਂ 'ਚ ਇੱਕ ਹੋਰ ਪ੍ਰੋਬਲਮ ਹੈਗੀ ਹੈ, ਸੀਵਰੇਜ ਬਲੋਕ ਹੋ ਗਏ।
ਹੂੰ
ਸੀਵਰੇਜ ਬਲੋਕ ਹੋਣ ਨਾਲ ਜਿਹੜੀ ਪਾਣੀ ਦੀ ਪਾਈਪ ਫਟ ਗਈ, ਉਹ ਪੀਣ ਵਾਲੇ ਪਾਣੀ ਦੀ ਪਾਈਪ ਨਾਲ ਮਿਕਸ ਹੋ ਸਕਦੀ ਹੈ ਅਤੇ ਇਹਨਾਂ ਨਾਲ ਵੀ ਇਨਫੈਕਸ਼ਨਸ ਵੱਧ ਸਕਦੀਆਂ ਔਰ ਇਹਨਾਂ ਨਾਲ ਐਪੀਡੈਮਿਕ ਫੈਲਣ ਦਾ ਖਤਰਾ ਹੁੰਦਾ ਕਿ ਗੈਸਟ੍ਰੋਐਂਟਰਾਈਟਿਸ ਦਾ, ਜੌਂਡਿਸ ਦਾ, ਹੈਪੇਟਾਈਟਿਸ ਦਾ, ਟਾਈਫਾਇਡ ਦਾ, ਇਹ ਸਾਰਾ ਐਪੀਡੈਮਿਕ ਫੈਲਣ ਦਾ ਖਤਰਾ ਹੁੰਦਾ।
ਹੂੰ ਵੱਧ ਸਕਦੀ। ਹੂੰ ਹੂੰ ਹੂੰ
ਤਾਂ ਸਾਨੂੰ ਐਡਮਿਨਿਸਟ੍ਰੇਸ਼ਨ ਨੂੰ ਇਹ ਜਿਹੜਾ ਪਾਣੀ ਦੀ ਸਪਲਾਈ ਦਾ ਜਿਹੜਾ ਪਾਈਪਾਂ ਹੈ, ਉਹਨਾਂ ਦੀ ਕੇਅਰ ਹੋਣੀ ਚਾਹੀਦੀ ਹੈ ਕਿ ਕਿਤੇ ਲੀਕ ਤਾਂ ਨਹੀਂ ਹੋਈਆਂ, ਜੇ ਲੀਕ ਹੋਈਆਂ ਤਾਂ ਉਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਹੈ।
ਜੀ।
ਇਹਦੇ ਸੜਕਾਂ ਦੇ ਥੱਲੇ ਜਿਹੜੇ ਸੀਵਰੇਜ ਦੇ ਪਾਈਪਾਂ ਹੈ, ਉਹ ਬਲੋਕ ਹੈ, ਉਹ ਬਲੋਕੇਜ ਸਾਫ਼ ਹੋਣੇ ਚਾਹੀਦੇ ਹੈਗੇ ਆ, ਠੀਕ ਹੈ।
ਹੂੰ
ਉਹ ਸਾਨੂੰ ਇਹਦਾ ਖਿਆਲ ਰੱਖਣਾ ਚਾਹੀਦਾ ਔਰ ਬੱਚਿਆਂ ਨੂੰ ਖਿਆਲ ਰੱਖੋ ਕਿ ਜ਼ਿਆਦਾ ਜਿਹੜਾ ਮੀਂਹ ਵਾਲਾ ਪਾਣੀ ਉਹਦੇ 'ਚ ਨਾ ਜਾਣ, ਠੀਕ ਹੈ, ਕਿਉਂਕਿ ਉਹਦੇ 'ਚ ਸਨੇਕਸ ਵੀ ਹੋ ਸਕਦੇ ਆ ਔਰ ਇਸ ਮੌਸਮ 'ਤੇ ਸਨੇਕ ਬਾਈਟਸ ਵੀ ਬੜੀਆਂ ਕਾਮਨ ਹੁੰਦੀਆਂ, ਕਿਉਂਕਿ ਸਨੇਕਸ ਨੇ ਖੁੱਡਾਂ ਆਪਣੀਆਂ ਪਾਣੀ 'ਚ, ਖੇਤਾਂ 'ਚ ਬਣਾਈਆਂ ਹੁੰਦੀਆਂ।
ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਜਦੋਂ ਉੱਥੇ ਪਾਣੀ ਆਏਗਾ, ਉਹ ਸਨੇਕਸ ਬਾਹਰ ਆ ਜਾਂਦੇ ਖੁੱਡਾਂ 'ਚੋਂ।
ਹੂੰ
ਉਹ ਇਸ ਕਰਕੇ ਜਦੋਂ ਅਸੀਂ ਪਾਣੀ 'ਚੋਂ ਲੰਘਦੇ ਹਾਂ ਤਾਂ ਸਾਨੂੰ ਬੜਾ ਕੇਅਰਫੁਲ ਹੋਣਾ ਚਾਹੀਦਾ ਕਿ ਸਨੇਕ ਬਾਈਟ ਨਾ ਹੋ ਜਾਏ, ਕਿਉਂਕਿ ਸਨੇਕ ਬਾਈਟ ਲਈ ਵੀ ਸਾਨੂੰ ਐਂਟੀ ਸਨੇਕ ਵੀਨਮ ਸਰਕਾਰ ਨੂੰ ਜ਼ਿਆਦਾ ਰੱਖਣੇ ਚਾਹੀਦੇ ਹੈ।
ਹਾਂ
ਵੈਕਸੀਨੇਸ਼ਨ ਜਿਹੜੇ ਹੈ, ਉਹਦੇ ਵਿੱਚ ਟਾਈਫਾਇਡ ਦਾ ਵੈਕਸੀਨੇਸ਼ਨ ਕਾਫੀ ਹੋਣਾ ਚਾਹੀਦਾ, ਕੋਲਰਾ ਦਾ ਵੈਕਸੀਨੇਸ਼ਨ ਹੋਣਾ ਚਾਹੀਦਾ, ਠੀਕ ਹੈ, ਹੈਪੇਟਾਈਟਿਸ ਏ ਦਾ ਵੈਕਸੀਨ ਹੋਣਾ ਚਾਹੀਦਾ, ਠੀਕ ਹੈ, ਹੈਪੇਟਾਈਟਿਸ ਈ ਦਾ ਵੈਕਸੀਨ ਹੋਣਾ ਚਾਹੀਦਾ, ਬੀ ਔਰ ਸੀ ਤਾਂ ਆਪਾਂ ਦਿੰਦੇ ਹੀ ਹਾਂ, ਠੀਕ ਹੈ, ਇਹਨਾਂ ਦੇ ਵੈਕਸੀਨ ਵੀ ਦਿੱਤੇ ਇਹਨਾਂ ਸੋ that ਇਹ ਬਿਮਾਰੀਆਂ ਨਾ ਸਾਡੇ ਗੌਰਮੈਂਟ ਵਿੱਚ ਫੈਲਣ।
ਜੀ। ਇਹਦਾ ਵੀ ਜੀ। ਹੂੰ ਜੀ। ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਭਰਪੂਰ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਤੇ ਕੰਟਰੋਲ ਕਰ ਸਕਦੇ ਹਾਂ ਤੇ ਅਸੀਂ ਆਪ ਵੀ ਕਿੱਥੋਂ ਕਿੱਥੋਂ ਆਪਣੇ ਆਪ ਨੂੰ ਅਲਰਟ ਰੱਖ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਅਸੀਂ ਇੱਕ ਆਪਣਾ ਪੰਜਾਬ ਸਿਵਲ ਸਰਜਨ ਦੇ ਕਹਿਣ 'ਤੇ ਅਸੀਂ ਵੀ ਟੀਮਾਂ ਨਾਲ ਭੇਜੀਆਂ ਆਪਣੇ ਕਪਿਲਾ ਹਸਪੀਟਲ ਤੇ ਸਰਵੋਦਿਆ ਹਸਪੀਟਲ ਵੱਲੋਂ ਵੀ। ਮੈਂ ਸਰਵੋਦਿਆ ਹਸਪੀਟਲ ਦਾ ਵੀ ਮੈਡੀਕਲ ਸਪੈਸ਼ਲਿਸਟ ਹਾਂ, ਕਪਿਲਾ ਹਸਪੀਟਲ ਮੈਡੀਕਲ ਸਪੈਸ਼ਲਿਸਟ ਹਾਂ। ਅਸੀਂ ਇੱਥੋਂ ਟੀਮਾਂ ਭੇਜੀਆਂ, ਦਵਾਈਆਂ ਵੀ ਭੇਜੀਆਂ ਔਰ NMO ਇੱਕ ਪੰਜਾਬ ਦੀ ਸੰਸਥਾ ਹੈਗੀ ਆ, ਉਹਦੇ ਵੱਲੋਂ ਵੀ ਅਸੀਂ ਕਾਫੀ ਹੈਲਪ ਕਰ ਰਹੇ ਹਾਂ ਔਰ ਲੋਕਾਂ ਨੂੰ ਪੈਂਫਲੇਟ ਵੰਡ ਰਹੇ ਹਾਂ ਇਹੀ ਗੱਲਾਂ ਬਾਰੇ ਜੋ ਆਪਾਂ ਤੁਹਾਨੂੰ ਦੱਸੀਆਂ।
ਜੀ।
ਪਲੱਸ ਹਾਂ ਹਾਂ ਪਲੱਸ ਅਸੀਂ ਕਲੋਰੀਨ ਟੈਬਲੇਟ ਵੰਡ ਰਹੇ ਹੈ, ਇਹ ਸਾਰੀ ਚੀਜ਼ਾਂ ਵੰਡ ਰਹੇ ਹੈ।
ਹੜ੍ਹ ਪੀੜਤਾਂ ਨੂੰ ਤਾਂ ਕਿ ਅਲਰਟ ਰਹਿਣ।
ਤੇ ਇਹ ਹੈਲਪ ਪੰਜਾਬ ਵੱਲੋਂ ਜੋ ਵੀ ਅਸੀਂ ਵੀ ਕਰ ਸਕਦੇ ਕਰਾਂਗੇ। ਸਾਡੇ ਕੋਲ ਕੋਈ ਇਦਾਂ ਦਾ ਪੇਸ਼ੈਂਟ ਆਏਗਾ, ਉਹਦੀ ਵੀ ਮਦਦ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਵੇਖ ਰਹੇ ਸੀ ਡਾਕਟਰ ਕਪਿਲ ਗੁਪਤਾ ਹੋਣਾ ਦੇ ਨਾਲ ਗੱਲਬਾਤ, ਜਿਹੜੇ ਕਿ ਆਪਣੀ ਪੂਰੀ ਟੀਮਾਂ ਦੇ ਨਾਲ ਹੜ੍ਹ ਪੀੜਤਾਂ ਦੀ ਵੀ ਮਦਦ ਕਰ ਰਹੇ ਨੇ ਔਰ ਇਸ ਦੇ ਨਾਲ ਹੀ ਨਾਲ ਉਹਨਾਂ ਨੇ ਇਹ ਜਾਣਕਾਰੀ ਦਿੱਤੀ, ਭਰਪੂਰ ਜਾਣਕਾਰੀ, ਕਿ ਹੜ੍ਹ ਤੇ ਪਾਣੀ ਤੋਂ ਬਾਅਦ ਪਾਣੀ ਤੋਂ ਕਿਹੜੀ ਬਿਮਾਰੀ ਫੈਲ ਸਕਦੀ ਹੈ ਜਾਂ ਮੱਛਰਾਂ ਤੋਂ, ਤੇ ਸਾਨੂੰ ਕਿਵੇਂ ਆਪਣਾ ਬਚਾਅ ਜਿਹੜਾ ਹੈ ਕਰਨਾ ਚਾਹੀਦਾ ਹੈ ਤੇ ਘਰ ਦੀ ਸਾਫ਼ ਸਫਾਈ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਸਾਨੂੰ ਕਿਵੇਂ ਰੱਖਣੀ ਚਾਹੀਦੀ ਹੈ। ਸੋ ਤੁਹਾਨੂੰ ਇਹ ਭਰਪੂਰ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।